ਕਰ ਦੋ, ਹਲ ਟੁੱਟ ਜਾਣੇ ਆ। ਉਹਨੇ ਕਿਹਾ ਹੌਲੀ ਕਰ ਲਾ, ਟਰੈਕਟਰ ਬਹੁਤ ਜ਼ਿਆਦਾ ਤੇਜ਼ ਆ। ਮਗਰਾੜ ਮਗਰੂੜ ਹੈ ਨਹੀਂਗੇ। ਹੌਲੀ 115 ਨੂੰ ਆਵਾਜ਼ ਮਾਰਦਾ, ਫੈਰ ਨਹੀਂ ਹੁੰਦਾ ਉਹਦਾ। ਆਹ ਕੁੜੀ ਇੱਕ ਪਰਵਾਹ ਹੀ ਨਹੀਂ ਹੈਗੀ ਇਹਨੂੰ। ਜਦੋਂ ਚੀਜ਼ ਵਧੀਆ ਤਿਆਰ ਹੋਈ ਹੋਵੇ ਨਾ, ਬੰਦੇ ਦੀ ਵੈਸੇ ਰੂਹ ਖਿੜੀ ਜੀ ਰਹਿੰਦੀ ਹੈ ਨਾ।
ਹਾਂਜੀ ਹਾਂਜੀ।
ਟਰੈਕਟਰ ਦੇ ਅੱਗੇ ਵੇਟ ਪਾਉਣੇ ਪੈਣੇ ਆ ਹਨਾ।
ਹਾਂਜੀ, ਦਿੱਤਾ ਬਣਨਾ ਬੰਪਰ।
ਨਹੀਂ ਟਲਦਾ ਵੀ ਸਾਡਾ ਬੰਦਾ, ਨਹੀਂ ਟਲਦਾ। ਆਹ ਟਰੈਕਟਰ ਨਾ ਆਪਾਂ ਪਹਿਲੀ ਵੀਡੀਓ 'ਚ ਦਿਖਾਇਆ ਸੀ, ਉਦੋਂ ਰੈਡੀ ਨਹੀਂ ਸੀ ਹੋਇਆ ਤੇ ਆਪਾਂ ਚਲਾ ਕੇ ਨਹੀਂ ਸੀ ਦਿਖਾਇਆ। ਇੱਕ ਅੱਜ ਵਾਲਾ ਆਪਣੀ ਵੀਡੀਓ ਜਿਹੜੀ ਹੈਗੀ ਸਪੈਸ਼ਲ ਇਹਦੇ ਤੇ ਹੀ ਆ। ਇਹ ਤੇ ਕਿੰਨੇ ਰੁਪਈਏ ਲੱਗ ਜਾਣੇ ਆ ਤੇ ਕਿੰਨੇ HP ਆ ਤੇ ਕੀ ਕੁਛ ਇਹਦਾ ਬਦਲਣਾ ਪਿਆ ਤੇ ਕਿੱਥੋਂ ਮਿਲਿਆ, ਕਿਵੇਂ ਮਿਲਿਆ ਹਨਾ। ਇਹ ਟਰੈਕਟਰ ਹੈ ਕਿਹੜਾ ਨਾਲੇ ਤੇ ਗਾਂਹ ਕਿਹੜਾ ਇਹਦੇ ਰੂਪ ਧਾਰਨਾ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ, ਵਧੀਆ।
ਵੀਰੇ, ਇਹ ਟਰੈਕਟਰ ਹੈ ਕਿਹੜਾ, ਪਹਿਲਾਂ ਤਾਂ ਇਹ ਦੱਸੋ।
ਇਹ 7500 ਆ ਜੀ।
7500 ਹਾਲੈਂਡ, ਜਿਹੜੇ ਮਿੱਡੀ ਸ਼ੋ ਵਾਲੇ ਹੁੰਦੇ ਉਹ ਵਾਲਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਈਜ਼ੀ ਮਿਲ ਜਾਂਦਾ ਜਾਂ ਕਿਵੇਂ ਔਖਾ ਕੰਮ?
ਨਹੀਂ, ਥੋੜਾ ਈਜ਼ੀ ਮਿਲ ਜਾਂਦਾ ਦੂਜੇ 5630 ਨਾਲੋਂ।
ਦੂਜੇ 5630 ਜਿਹੜੇ ਆਪਣੇ ਸਿੱਧੀ ਸ਼ੋ, ਉਹਦੇ ਨਾਲ ਥੋੜਾ ਸੌਖਾ ਮਿਲ ਜਾਂਦਾ।
ਹਾਂਜੀ ਹਾਂਜੀ।
ਰੇਟ ਰੂਟ ਦਾ ਕਿਵੇਂ, ਉਹਦੇ ਨਾਲੋਂ ਮਹਿੰਗਾ ਮਿਲਦਾ ਜਾਂ
ਉਹਦੇ ਨਾਲ ਥੋੜਾ ਘੱਟ ਹੀ ਮਿਲਦਾ। ਮਾੜਾ ਮੋਟਾ, ਹਾਂਜੀ ਹਾਂਜੀ।
ਘੱਟ ਹੀ ਮਿਲਦਾ?
ਜ਼ਿਆਦਾ ਨਹੀਂ, ਥੋੜਾ ਬਹੁਤਾ ਘੱਟ ਆ।
ਜ਼ਿਆਦਾ ਨਹੀਂ, ਉਨੀ ਕੀ ਕਹਿ ਸਕਦੇ ਆ।
ਹਾਂਜੀ ਹਾਂਜੀ।
ਇਹ ਆਪਾਂ ਕਿੱਥੋਂ ਲਿਆ ਸੀਗਾ?
ਇਹ ਜਲੰਧਰ ਲਿਆ ਡੀਲਰ ਤੋਂ।
ਜਲੰਧਰ ਡੀਲਰ ਤੋਂ।
ਹਾਂਜੀ।
ਇਹ ਟਰੈਕਟਰ ਕਿਉਂ ਚੁਣਿਆ ਵੀ ਇਹੀ ਲੈਣਾ?
ਇਹ ਇਹ ਜਿੱਦਾਂ ਭਾਜੀ ਹੁਣੀ ਹੁਣ ਜਿੱਦਾਂ ਚਲਾਉਂਦੇ ਆ, ਜਿੱਦਾਂ ਇੱਕ ਪਹਿਲੋਂ ਵੀ ਤਿਆਰ ਕਰਕੇ ਦਿੱਤਾ, ਆਪਾਂ ਪਿਛਲੀ ਵੀਡੀਓ 'ਚ ਕਿਹਾ ਸੀਗਾ।
ਹਾਂਜੀ,
ਫੇਰ ਭਾਜੀ ਕਹਿੰਦਾ ਵੀ ਆਪਾਂ ਵੀ ਸੇਮ ਹੀ ਤਿਆਰ ਕਰਨਾ ਜਿੱਦਾਂ।
ਇੱਕ ਟਰੈਕਟਰ ਇਹਦੇ ਨਾਲ ਦਾ ਪਹਿਲਾਂ ਤਿਆਰ ਕਰ ਲਿਆ ਹਨਾ, ਉਹਨੂੰ ਚੱਲਦਾ।
ਹਾਂਜੀ ਹਾਂਜੀ।
ਇਹ ਵੀਰਾ ਹੁਣ ਇਹ ਤਿਆਰ ਕਰਾਉਂਦਾ ਪਿਆ ਨਾ, ਉਹ ਵਧੀਆ ਚੱਲਦਾ ਵੀਰੇ।
ਹਾਂਜੀ ਹਾਂਜੀ ਭਾਜੀ। ਭਾਈ ਨੇ।
ਐਨ ਵਧੀਆ ਜੀ।
ਤੁਹਾਡਾ ਕੰਮ ਕੀ ਆ ਵੈਸੇ ਤਾਂ ਦੱਸਿਆ ਤੁਸੀਂ ਆਪਦੀ ਜ਼ਬਾਨੀ ਮਾੜਾ ਜਿਹਾ ਦੱਸ ਦਿਓ।
ਸਾਡਾ ਕੰਮ ਆ ਜੀ ਆਹ ਰੈਕ ਜਿੱਦਾਂ ਲੱਗਦਾ
ਰੈਕ ਵੀ
ਢੇਰ ਦਾ, ਮੱਕੀ ਦਾ।
ਓਕੇ, ਉਹ ਲੈ ਕੇ ਜਾਣਾ ਹੁੰਦਾ
ਹਾਂਜੀ, ਖਾਦ ਦਾ।
ਗੰਨੇ।
ਖਾਦ ਦਾ,
ਹਾਂਜੀ, ਬਾਕੀ ਗੰਨੇ ਦਾ।
ਸਾਰਾ ਕੰਮ ਓਵਰਲੋਡ ਹੀ ਆ। ਤੁਹਾਡੇ ਗਰੁੱਪ ਦਾ ਨਾਮ ਹੀ ਓਵਰਲੋਡ ਹੀ ਆ ਹਨਾ, ਓਵਰਲੋਡ 5630।
ਓਵਰਲੋਡ ਹੀ ਆ ਜੀ। ਹਾਂਜੀ ਹਾਂਜੀ।
ਇੰਸਟਾਗ੍ਰਾਮ ਤੇ ਵੀ ਇਹੀ ਆ।
ਇਹੀ ਆ ਜੀ।
ਫੇਮਸ ਬੰਦੇ ਆ ਭਾਈ, ਮਸ਼ਹੂਰ ਬੰਦੇ ਪਹਿਲਾਂ ਹੀ ਆਲਰੇਡੀ ਹੈ। ਤੇ ਉਹਨੂੰ ਦੇਖ ਕੇ ਵੀ ਤੁਸੀਂ ਇਹ ਤਿਆਰ ਕਰਾ ਲਿਆ, ਉਹਦੇ 'ਚ ਕੋਈ ਦਿੱਕਤ ਪਰੇਸ਼ਾਨੀ ਆਈ ਕਿ ਨਹੀਂ?
ਨਹੀਂ ਨਹੀਂ ਜੀ, ਕੋਈ ਦਿੱਕਤ।
ਵਧੀਆ ਚੱਲਦਾ ਪਿਆ।
ਐਨ ਵਧੀਆ ਜੀ।
ਇਹ ਟਰੈਕਟਰ ਵੀਰੇ ਲੈਣ ਤੋਂ ਬਾਅਦ ਜਿਵੇਂ ਆਪਾਂ ਖਰੀਦ ਲਿਆ ਤੁਸੀਂ ਉਹ ਡੀਲਰ ਵੀਰ ਤੋਂ, ਉਦੋਂ ਬਾਅਦ ਇਹਦਾ ਕੀ ਕੁਛ ਹੁਣ ਤੱਕ ਤੁਸੀਂ ਇਹਦਾ ਚੇਂਜ ਕਰਤਾ?
ਹਾਂਜੀ ਹਾਂਜੀ। ਐਂ ਜਿੱਦਾਂ ਫਰੰਟ ਆ, ਉਹ ਚੁੱਲ੍ਹਾ ਚੇਂਜ ਕੀਤਾ ਜੀ ਇਹਦਾ, ਆਹ ਦੂਜੀ ਸ਼ੋਅ ਲਾਉਣ ਕਰਕੇ।
ਅੱਛਾ, ਸ਼ੋਅ ਇਹਨੂੰ ਲੱਗਣੀ ਆ ਆਪਣੇ 56 30 ਵਾਲੀ ਨਾ, ਜਿਹੜਾ ਨਵਾਂ ਮਾਡਲ ਹੁਣ ਨਹੀਂ, ਮਤਲਬ ਇਹ ਤੋਂ ਪਹਿਲਾਂ ਜਿਹੜੀ ਆਉਂਦੀ ਸੀ CRD ਤੋਂ ਬਿਨਾਂ ਵਾਲੀ, ਉਹ ਸ਼ੋਅ ਲੱਗਣੀ, ਉਹਦੇ ਕਰਕੇ ਫਿਰ ਆਹ ਚੇਂਜ ਕਰਨਾ ਪਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਫਿਰ ਆਹ ਹਿੱਸਾ ਵੀ,
ਹਿੱਸਾ ਸੇਮ ਹੀ ਆ ਸਾਰਾ ਕੁਝ, ਬਾਕੀ ਸੇਮ ਹੀ ਆ। ਉੱਥੇ ਹੀ ਸੈਂਟਰ ਪੈਨ ਤੇ ਉੱਥੇ ਹੀ ਆ ਜਾਂਦੀ ਫਿਟਿੰਗ ਸਾਰੀ।
ਅੱਛਾ, ਇਕੱਲਾ ਚੁੱਲ੍ਹਾ ਹੀ ਚੇਂਜ ਕਰਨਾ ਪਿਆ ਤੇ
ਹਾਂਜੀ ਹਾਂਜੀ। ਤੇ ਟੈਂਕੀ ਚੇਂਜ ਕੀਤੀ। ਹਾਂ, ਡੈਸ਼ਬੋਰਡ ਲਾਉਣ ਕਰਕੇ।
ਟੈਂਕੀ ਚੇਂਜ।
ਹਾਂਜੀ
ਓਕੇ, ਹੱਲੇ ਤਾਂ ਨੇ ਰੂਪ ਧਾਰਨਾ, ਆਪਾਂ ਹੀ ਕਾਹਲੇ ਪੈ ਜਾਂਦੇ ਹਰ ਵਾਰੀ।
ਹਾਂਜੀ। ਉਹ ਚੈੱਕ ਚੁੱਕ ਕਰਦੇ ਆ, ਮਾੜੀ ਮੋਟੀ ਸੈਟਿੰਗ ਜੇ ਕਿਤੇ ਲੀਕੇਜ ਲੂਕੇਜ ਲੱਗਦੀ ਹੈ, ਤਾਂ ਕਰਕੇ ਟਰਾਇਲ ਤੇ ਚੱਲਦਾ ਥੋੜ੍ਹਾ ਜਿਹਾ।
ਜਦੋਂ ਇਹ ਪੂਰਾ ਐਨ ਓਕੇ ਤਿਆਰ ਹੋ ਗਿਆ, ਸਾਰੀ ਫਿਟਿੰਗ ਇਹਦੀ ਐਨ ਜੈਨੂਅਨ ਹੋਊਗੀ,
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹਨੂੰ ਜੈਨੂਅਨ ਆ, ਕੰਪਨੀ ਦੇ ਪੇਂਟ ਆ ਸਾਰਾ।
ਜੈਨੂਅਨ ਹੀ ਹੋਣੀ ਇਹ ਵੀ। ਮਤਲਬ ਇੱਕ ਹੁੰਦਾ ਨਾ ਚੀਜ਼ ਯਾਰ ਖੜਕਦੀ ਜੀ ਰਹਿੰਦੀ ਆ,
ਨਹੀਂ, ਉਹ ਵਾਲਾ ਕੰਮ ਕੋਈ ਨਹੀਂ ਹੈਗਾ। ਜਿੰਨੇ ਵੀ ਪਾਰਟ ਲੱਗੇ ਆ, ਜਿੱਦਾਂ ਜਿਹੜਾ ਕੋ ਵੀਰਾਂ ਕੋ ਹੋਲੈਂਡ ਹੈ, ਉਹਨਾਂ ਨੇ ਪਛਾਣ ਲੈਣਾ, ਸਾਰਾ ਰੀਜਨਲ ਸਮਾਨ ਲੱਗਾ।
ਆ ਇਹਦਾ ਓਰੀਜਨਲ ਆ।
ਹਾਂਜੀ ਹਾਂਜੀ, ਓਰੀਜਨਲ ਹੈ, ਡੱਬਾ ਬੰਦ। ਹਾਂਜੀ।
ਇਹਦਾ ਸਮਾਨ ਮਿਲ ਜਾਂਦਾ ਈਜ਼ੀ ਡੱਬਾ ਬੰਦ, ਮਤਲਬ ਜਿਵੇਂ ਤੁਸੀਂ ਕਹਿੰਦੇ ਹੋ ਵੀ ਓਰੀਜਨਲ ਸਮਾਨ।
ਸ਼ੋਅ ਦੇ ਪੱਲੇ ਥੋੜ੍ਹੇ ਜਿਹੇ ਔਖੇ, ਬੁਕਿੰਗ ਕਰਾਉਣੇ ਪੈਂਦੇ ਪਹਿਲੋਂ, ਬਾਕੀ ਸਮਾਨ ਮਿਲ ਜਾਂਦਾ, ਡੈਸ਼ਬੋਰਡ ਮਿਲ ਜਾਂਦਾ, ਨੋਰਮਲ 3630 ਵਾਲਾ ਹੀ ਆ। ਆਹ ਵੀ ਨੋਰਮਲ 3630 ਵਾਲਾ, ਜਿਹੜੇ ਪੱਲੇ ਥੋੜ੍ਹੇ ਵੱਡੇ ਹੁੰਦੇ ਉਹ ਬੁੱਕ ਕਰਾਉਣੇ ਪੈਂਦੇ ਪਹਿਲੋਂ।
ਅੱਛਾ ਜੀ, ਪੱਲੇ ਆਹ ਵਾਲੇ ਇਹ ਸਪੈਸ਼ਲ ਮੰਗਾਉਣੇ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ, ਸੈਂਟਰ। ਹਾਂਜੀ ਹਾਂਜੀ। ਇਹ ਥੋੜ੍ਹਾ ਟਾਈਮ ਲੱਗ ਜਾਂਦਾ ਮੰਗਵਾਉਣ ਨੂੰ, ਮਾਡਲ ਬੰਦ ਹੋ ਗਿਆ ਨਾ ਕਰਕੇ।
ਹਾਂ, ਫਿਰ ਉਹ ਕੰਪਨੀ 'ਚ ਕਹਿਣਾ ਪੈਂਦਾ ਹੋਊਗਾ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲਾ ਦਿੰਦੇ ਵੀਰੇ?
ਸਾਨੂੰ ਮਹੀਨੇ ਬਾਅਦ ਮਿਲੇ।
ਮਹੀਨੇ ਬਾਅਦ।
ਹਾਂਜੀ ਹਾਂਜੀ।
ਬੜੀ ਵੇਟਿੰਗ ਹੈ ਯਾਰ। ਕੰਪਨੀ ਵਾਲੇ ਧਿਆਨ ਦਿਓ, ਪਹਿਲਾਂ ਦਿਓ ਯਾਰ, ਸਾਨੂੰ ਛੇਤੀ ਚਾਹੀਦੇ ਹੁੰਦੇ ਆ, ਕੇਰੀ ਗਾਹਕ ਤੱਤਾ ਹੁੰਦਾ। ਤੇ ਇਹ ਲੈ ਕੇ ਵੀਰੇ ਜਿਵੇਂ ਆਪਾਂ ਲੈ ਲਿਆ ਤੁਸੀਂ ਉਹਦੇ ਤੋਂ, ਵੀਰ ਤੋਂ ਟਰੈਕਟਰ, ਇਹਦੇ ਇੰਜਨ ਦਾ ਕੁਝ ਕੀਤਾ ਕਿ ਨਹੀਂ?
ਹਾਂਜੀ, ਉਹਨਾਂ ਦੇ। ਹਾਂਜੀ ਹਾਂਜੀ। ਇੰਜਣ ਪੂਰਾ ਓਵਰਆਲ ਕੀਤਾ ਜੀ।
ਲੈ ਕੇ ਸਾਰਾ ਇੰਜਨ ਉਹਦਾ ਉਦੋਂ ਕੰਮ ਦਿੰਦਾ ਸੀ ਕਿ
ਹਾਂਜੀ। ਨਹੀਂ, ਸਟਾਰਟ ਸੀਗਾ, ਚਾਲੂ ਸੀਗਾ, ਪਰ ਅਸੀਂ ਆਪ ਦੀ ਤਸੱਲੀ ਨੂੰ ਸਾਰਾ ਕੀਤਾ ਓਵਰਆਲ।
ਤੇ ਉਹ ਉਦਾਂ ਦੇ ਪਿਸਟਨ ਵਗੈਰਾ ਪਕਾਏ ਜਾਂ ਚੇਂਜ ਕੀਤਾ ਕੁਝ?
ਹਾਂਜੀ, ਸੇਮ ਹੀ ਐਕਸਪੋਰਟ ਵਾਲੇ ਨਿਕਲੇ ਸੀਗੇ।
ਅੱਛਾ ਜੀ, ਇਹ ਮਤਲਬ ਇੰਜਨ ਐਕਸਪੋਰਟ ਵਾਲਾ ਵਾ,
ਹਾਂਜੀ ਹਾਂਜੀ, ਇਹਦਾ ਤੁਰਕੀ ਮੇਡ ਇੰਜਣ ਆ ਇਹ।
ਇਹਦੇ ਕਿਤੇ ਲਿਖਿਆ?
ਹਾਂਜੀ, ਇਹਦੇ ਟੈਪਟ ਕਵਰ 'ਤੇ ਲਿਖਿਆ ਹੁੰਦਾ ਜੀ।
ਅੱਛਾ, ਆਹ ਵਿਖਾਈ ਇਹਨਾਂ ਨੂੰ, ਵਾਕਈ ਲਿਖਿਆ ਹੁੰਦਾ ਯਾਰ। ਆ ਰਿਹਾ, ਪਤਾ ਨਹੀਂ ਹੁਣ ਕੈਮਰੇ 'ਚ ਆਵੇ ਕਿ ਨਾ। ਗੱਲ ਫਿਰ ਮੈਂ ਪਹਿਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਵੀ ਅੱਗ ਕੱਢੀ ਵੀ ਇਹਨਾਂ ਨੂੰ ਚਲਾ ਚਲਾ ਕੇ ਅਸੀਂ ਇਹ ਵੀਡੀਓ ਸ਼ੂਟ ਕਰਨ ਲਈ ਮਾੜਾ ਮੋਟਾ ਇਹਨਾਂ ਨੂੰ ਸਿੱਧੇ ਜੇ ਕਰਦੇ ਆ, ਨਹੀਂ ਤਾਂ ਖੌਰੂ ਪਾਇਆ ਵਾ। ਨੰਨੂ ਦੀ ਹਾਲਤ ਵੀ ਜੇ ਤੁਹਾਨੂੰ ਮੈਂ ਵਿਖਾਉਣਾ ਵੈਸੇ ਬਾਅਦ ਚੋਂ, ਨੰਨੂ ਕੀ ਬਣਿਆ ਵਾ। ਨੰਨੂ ਸਾਡੇ ਨੂੰ ਵੀ ਚਾਅ ਚੜ ਗਿਆ ਟਰੈਕਟਰ ਚੱਲਦੇ ਵੇਖ ਕੇ, ਰਿਹਾ ਨਹੀਂ ਜਾਂਦਾ। ਗੱਲ ਮੇਨ ਇਹ ਆ ਵੀ ਰਿਹਾ ਨਹੀਂ ਜਾਂਦਾ ਜਦੋਂ ਇਦਾਂ ਦੀ ਚੀਜ਼ ਤਿਆਰ ਹੋਈ ਹੋਵੇ। ਇਹਨੂੰ ਵੀਰੇ ਕੰਪਨੀ ਵੱਲੋਂ ਟਾਇਰ ਕਿਹੜੇ ਆਉਂਦੇ ਸੀਗੇ?
ਕੰਮ
ਜੇ ਮਤਲਬ ਇਹ 6500 ਆ ਕਿ 7500 ਆ?
7500 ਹੀ ਹੈ ਜੀ।
7500 ਨੂੰ ਟਾਇਰ ਆਉਂਦੇ ਕਿਹੜੇ ਆ? ਤੁਸੀਂ ਮਾੜੇ ਮਾੜੇ ਲਾਗੇ ਰਹੋ, ਫਿਰ ਟਰੈਕਟਰ ਨਹੀਂ ਆਉਣਾ ਜਾਂ ਇੱਕ ਚੀਜ਼ ਆਊ ਨਾ, ਤੁਸੀਂ ਲਾਗੇ ਰਹੋ ਜਗਰੂ, ਮਾੜਾ ਲਾਗੇ ਰਹੇ।
ਉਹ ਹੀ 18 ਦੇ ਆਉਂਦੇ, 18 ਦੇ ਆਉਂਦੇ ਟਾਇਰ ਜੀ।
ਇਹਨੂੰ 18 ਦੇ ਹੀ ਆਉਂਦੇ ਆ। ਹੁਣ ਵੀ ਆਪਾਂ 18 ਦੇ ਰੇਡੀਅਲ ਹੀ ਪਾਏ ਆ ਨਾ।
ਹਾਂਜੀ ਹਾਂਜੀ, 18 ਦੇ ਰੇਡੀਅਲ ਹੀ ਪਏ। ਹਾਂਜੀ।
ਆਹ ਪਲੇਟਾਂ ਨਾਲ ਮਿਲ ਗਈਆਂ ਸੀ ਕਿ ਨਹੀਂ?
ਇਹ ਲੱਭ ਕੇ ਲਿਆਂਦੀਆਂ ਸਪੈਸ਼ਲ, ਰੀਜਨਲ ਆ।
ਇਹ ਵੀ ਲਾ ਕੇ ਲਿਆਂਦੀਆਂ।
ਸਪੈਸ਼ਲ ਲੱਭ ਕੇ ਲਿਆਂਦੀਆਂ, ਓਰੀਜਨਲ ਹੈ।
80 80 ਦੀਆਂ ਪਾਈਆਂ ਜੀ, ਉਹਦਾ ਪੰਜ ਪਾਉਣੀਆਂ, ਹੁਣ ਕਾਹਲੀ 'ਚ ਤਿੰਨ ਹੀ ਪਾ ਹੋਈਆਂ, ਤਿੰਨ ਤਿੰਨ।
ਤੇ ਪੰਜ ਪਾਈ ਤੇ ਯਾਰ ਕੋਈ ਲੋਡ ਲਾਡ ਨਾ ਲਊ?
ਨਹੀਂ ਨਹੀਂ, ਲੋਡ ਹੀ ਤਾਂ ਲੈਣ ਨਹੀਂ ਦਿੰਦੇ।
ਕੰਪਨੀ ਉਦਾਂ 50 ਕਿਲੋ ਦੀਆਂ ਤਿੰਨ ਦਿੰਦੀ ਆ।
ਅੱਛਾ, ਤੇ ਆਪਾਂ ਕਿੰਨੀਆਂ ਪਾਈਆਂ ਨੇ?
ਆਪਾਂ 80 ਵਾਲੀਆਂ ਤਿੰਨ ਤਿੰਨ ਪਾਈਆਂ ਦੋਨੋਂ।
ਹੁਣ ਤਿੰਨ ਤਿੰਨ ਪਾਈਆਂ, ਹਲੇ ਦੋ ਦੋ ਉੱਥੇ ਕਾਹਲੀ 'ਚ ਪਾਈ ਨਹੀਂ ਹੋਈਆਂ, ਪੰਜ ਪੰਜ ਲਿਆਂਦੀਆਂ।
ਦੋ ਵਾਰੀ ਮੈਂ ਭਾਈ ਕੋਲ ਆ ਗਿਆ। ਉਹ ਕੰਮ ਦਾ ਕੱਸ ਇੰਨਾ ਹੁੰਦਾ ਵੀ ਪਹਿਲਾਂ ਤਾਂ ਉਹ ਟਰੈਕਟਰ ਮਸਾਂ ਕਰਵਾਇਆ ਹੱਥ ਹੁੱਥ ਜੋੜ ਕੇ, ਤੇ ਇਹਦਾ ਕੰਮ ਤਾਂ ਹਲੇ ਵੀ ਰਹਿੰਦਾ ਨਾ ਬਹੁਤ। ਇਹਨੂੰ ਕਿੰਨਾ ਟਾਈਮ ਲੱਗ ਜੂ ਵੀਰੇ ਹੋਰ?
ਇਹਨੂੰ ਲਾ ਦੇਣੇ 3-4 ਦਿਨ ਹੋਰ।
4 ਦਿਨ ਕਹਿੰਦੇ, ਕਹਿਣ ਦਾ ਮਤਲਬ ਹਫਤਾ ਲਾ ਦੇਣਾ। ਲੱਗ ਗਿਆ ਨਾ ਵੀਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹਫਤਾ ਲੱਗ ਜਾਣਾ। ਵੀਰੇ, ਜਿਵੇਂ ਇਹਦਾ ਇੰਜਨ ਤੁਸੀਂ ਕੀਤਾ ਹੁਣ ਸਾਰਾ।
ਹਾਂਜੀ।
ਆਜੋ ਲਾਗੇ ਫਿਰ, ਉਹੀ ਗੱਲ ਆ, ਤੁਸੀਂ ਦੂਰ ਬਹੁਤ ਰਹਿੰਦੇ ਹੋ। ਇੰਜਨ ਇਹਦਾ ਕਰਤਾ ਸਾਰਾ ਤੁਸੀਂ।
ਹਾਂਜੀ ਹਾਂਜੀ।
ਜਦੋਂ ਆਪਾਂ ਕਿਸੇ ਵੀ ਟਰੈਕਟਰ ਦਾ ਇੰਜਨ ਕਰਦੇ ਆ, ਆਪਣੇ ਜ਼ਿਮੀਦਾਰ ਵੀਰ ਦੇ ਦਿਮਾਗ 'ਚ ਹੁੰਦੀ ਆ ਵੀ ਇਹਨੂੰ ਵੱਡਾ ਕਰਦੇ।
ਹਾਂਜੀ ਹਾਂਜੀ।
ਹੁੰਦੀ ਨਾ?
ਹਾਂਜੀ ਹਾਂਜੀ।
ਉਹ ਕਰਨ ਵਾਸਤੇ ਕੁਝ ਕੀਤਾ?
ਨਹੀਂ, ਉਹ ਕੁਛ ਨਹੀਂ ਕੀਤਾ ਹੈਗਾ, ਜੈਨੂਅਨ ਹੀ 104 ਬੋਰ ਆ।
ਅੱਛਾ ਜੀ।
ਪਰ ਇਹ 'ਚ ਪਿਸਟਨ ਸਪੈਸ਼ਲ ਆਉਂਦੇ ਐਕਸਪੋਰਟ ਵਾਲੇ।
ਠੀਕ ਹੈ ਜੀ।
ਹਾਂਜੀ, ਉਹ ਅਸੀਂ ਇੰਪੋਰਟ ਕਰਾਏ ਆ।
ਓਕੇ।
ਤੇ ਨਾਲ ਰਿੰਗ ਰੁੰਗ ਵੀ ਉਹਦੇ।
ਜਿਹੜੇ ਤੁਸੀਂ ਆਫ ਕੈਮਰਾ ਮੈਨੂੰ ਦੱਸਦੇ ਹੁੰਦੇ ਹੋ ਆਉਂਦੇ ਹੀ ਵੀ ਉਹ ਵਾਲੇ ਪਿਸਟਨ।
ਹਾਂਜੀ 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 ਹਾਂਜੀ, ਬਸ ਉਹ ਵਾਲੇ।
ਉਹੀ ਆ।
ਹਾਂ, ਉਹੀ ਹੈ ਇਹ 'ਚ।
ਠੀਕ ਹੈ ਜੀ।
ਤੇ ਹੁਣ ਇੱਥੇ ਵੀ ਉਹ ਜੋਸ਼ੀ ਭਾਜੀ ਹੁਣੀ ਮੰਗਾ ਲਿਆ ਸੈੱਟ। ਉਹ 6500 ਚ ਆਉਂਦੇ ਹੁੰਦੇ ਸੀਗੇ ਇਹ।
ਅੱਛਾ ਜੀ। ਠੀਕ ਹੈ ਜੀ।
ਤੇ ਹਾਂਜੀ, ਉਹ ਫਿਰ ਬੰਦ ਹੋਣ ਕਰਕੇ ਪਹਿਲਾਂ।
ਉਹ ਪਿਸਟਨ ਕਾਹ ਤੋਂ ਜ਼ਿਆਦਾ ਵਧੀਆ ਮੰਨੇ ਜਾਂਦੇ ਆ?
ਉਹ ਥੋੜਾ ਕੰਪਰੈਸਰ ਰਿੰਗ ਉਹਦਾ ਟੌਪ ਤੇ ਉੱਪਰ ਆ ਥੋੜਾ ਜਿਹਾ, ਤੇ ਕੰਬਸਸ਼ਨ ਚੈਂਬਰ ਦਾ ਥੋੜਾ ਜਿਹਾ ਫਰਕ ਆ, ਫਿਰ ਉਹ ਪਾਵਰ ਥੋੜੀ ਜਿਹੀ ਬਣਾਉਂਦਾ ਵਧੀਆ। ਤੇ ਆਵਾਜ਼ ਜਿੱਦਾਂ ਸਲਾਂਸਰ ਹੁਣ ਪਾਟਦਾ ਸੀਗਾ ਨਾ ਲੋਡ ਤੇ, ਉਹ ਚੀਜ਼।
ਬਣਾਉਂਦਾ ਵਧੀਆ। ਹਾਂ। ਇਹਦਾ ਜਦੋਂ ਗੇੜਾ ਕੱਢਿਆ ਨਾ ਤਾਂ ਅਸੀਂ ਪਾਸੇ ਖੜੇ ਡਰੀ ਜਾਂਦੇ ਸੀ। ਤੁਹਾਨੂੰ ਚਲਾ ਕੇ ਦਿਖਾਉਣੇ ਆਪਾਂ ਫੇਰ।
ਤੇ ਇੱਕ ਇਹ ਹੋਰ, ਇੱਕ ਇਹ ਜਿੱਦਾਂ ਹੁਣ ਇੰਨਾ ਵਧੀਆ ਉਹਦਾ ਨਿਕਲਿਆ ਆ, ਤੇ ਹੱਲੇ ਇਹਦੇ 'ਚ ਸਲੀਬਾਂ ਨਹੀਂ ਲੱਗੀਆਂ ਹੈਗੀਆਂ, ਬਲੌਕ ਹੀ ਚੱਲਦਾ।
ਇਦਾਂ ਨਹੀਂ ਛੱਡਦੇ ਅੱਜ ਇਹਨੂੰ, ਅੱਜ ਆਪਾਂ ਟਰਾਈ ਪੂਰੀ ਲਵਾਂਗੇ। ਅੱਛਾ ਯਾਰ, ਇੱਕ ਚੀਜ਼ ਹੋਰ, ਜਿਵੇਂ ਨਾ ਇਸ ਇੰਜਨ ਬਾਰੇ ਤਾਂ ਮੈਨੂੰ ਨੌਲੇਜ ਨਹੀਂ, ਇਹਦਾ ਇੰਜਨ ਜਿਵੇਂ ਸਲੀਬਾਂ ਤੁਸੀਂ ਕਹਿੰਦੇ ਨਹੀਂ ਲੱਗੀਆਂ, ਕਿੰਨੀ ਵਾਰੀ ਇਹਦੇ 'ਚ ਆਪਾਂ ਪਿਸਟਨ ਚੇਂਜ ਕਰ ਸਕਦੇ ਹਾਂ?
ਕੁਦਰਤੀ ਤੌਰ ਤੇ ਜੇ ਜ਼ਿਆਦਾ ਕਈ ਵਾਰੀ ਸੀਜ ਵੱਜ ਜਾਵੇ ਜਾਂ ਗਰਮ ਹੋਣ ਕਰਕੇ ਜਾਂ ਹੋਰ ਕਿਸੇ ਕਾਰਨ ਕਰਕੇ ਜੇ ਜ਼ਿਆਦਾ ਬੋਰ ਖਰਾਬ ਹੋ ਜਾਵੇ, ਫੇਰ ਸਲੀਬ ਲੱਗਦੀ ਆ।
ਫਿਰ ਲਾਉਣੀ ਪੈਂਦੀ ਹੈ।
ਹਾਂ, ਕਈ ਨਵੇਂ ਹੋਲੈਂਡ 'ਚ ਪਿੱਛੋਂ ਸਲੀਬ ਲੱਗੀ ਵੀ ਆਉਂਦੀ ਬਲੋਕਾਂ 'ਚ, ਕਈਆਂ 'ਚ ਨਹੀਂ ਆਉਂਦੀ।
ਕਈਆਂ 'ਚ ਨਹੀਂ ਆਉਂਦੀ।
ਹਾਂਜੀ, ਇਹ 'ਚ ਹੈ ਨਹੀਂ ਹੁਣ ਕੋਈ ਵੀ ਸਲੀਬ ਨਹੀਂ ਲੱਗੀ।
ਹੁਣ ਉੱਦਾਂ ਹੀ ਮਤਲਬ ਆਪਾਂ।
ਹਾਂਜੀ, ਹੋਨਿੰਗ ਹੀ ਕੀਤੀ, ਹਾਂਜੀ।
ਠੀਕ ਹੈ ਵੀਰੇ। ਤੇ ਇਹ ਆਪਾਂ ਨੂੰ ਇਹ ਕਿੰਨੇ ਪੈਸੇ ਲੱਗ ਜਾਣਗੇ ਜਦੋਂ ਐਨ ਇਹਨੇ ਆਪਦਾ ਪੂਰਾ ਰੂਪ ਧਾਰਨਾ?
ਭਾਜੀ ਨੇ ਦਿਲ ਖੋਲ ਕੇ ਲਾਏ ਪੈਸੇ, ਡੱਬਾ ਬੰਦ ਹੀ ਪੰਪ ਲਾਇਆ ਅਸੀਂ, ਓਵਰਹਾਲ ਨਹੀਂ ਕਰਾਇਆ।
ਅੱਛਾ, ਪੰਪ। ਅੱਛਾ, ਵੀ ਓਵਰਆਲ ਕਿਰਾਇਆ ਨਹੀਂ, ਨਵਾਂ ਹੀ ਲਾਤਾ।
ਹਾਂਜੀ ਹਾਂਜੀ।
Very good. ਇਹਨੂੰ ਆ ਆਉਂਦੀ ਸੀਗੀ ਐਮਪੀਸੀ ਯੂਨਿਟ?
ਐਮਪੀ ਹੁਣ ਨਾਲ ਹੀ ਆਉਂਦੀ ਹੈ ਨਾ ਜੀ ਵੱਡੇ।
ਇਹਨੂੰ ਆਉਂਦੀ ਸੀ।
ਹਾਂਜੀ ਹਾਂਜੀ।
ਆਪਾਂ ਪਹਿਲੀ ਵੀਡੀਓ 'ਚ ਨਾ ਮੈਂ ਸਵਾਲ ਤੁਹਾਨੂੰ ਪੁੱਛਿਆ ਵੀ ਆ ਵੈਸੇ ਵੀ ਇਹ ਕਾਮਯਾਬ ਆ ਕਿ ਨਹੀਂ। ਜੇ ਕੰਪਨੀ ਨੇ ਫਿੱਟ ਕਰਕੇ ਭੇਜੀ ਫਿਰ ਇਹਦਾ ਮਤਲਬ ਕਾਮਯਾਬ ਹੀ ਆ, ਹਨਾ?
ਕਾਮਯਾਬ ਹੀ ਆ। ਹਾਂਜੀ ਹਾਂਜੀ ਹਾਂਜੀ
ਕਿਉਂਕਿ ਨਹੀਂ ਤੇ ਕੰਪਨੀ ਨੇ ਇਹ ਚੀਜ਼ ਕਾਹਤੋਂ ਲਾਉਣੀ ਸੀ ਜਗਾੜੂ? ਜੇ ਆਪਾਂ ਨੂੰ ਕਈ ਵੀਰ ਨਾ ਇਸ ਚੀਜ਼ ਨੂੰ ਜਗਾੜੂ ਸਮਝ ਲੈਂਦੇ ਆ।
ਹਾਂਜੀ। ਨਹੀਂ, ਜਗਾੜੂ ਨਹੀਂ ਹੈਗੀ, ਇਹ ਕੰਪਨੀ ਨੇ ਲਾਂਚ ਕੀਤੀ ਸੀਗੀ। ਜਿਹੜੀ ਆ ਇਨਲਾਈਨ ਪੰਪ ਨੂੰ ਲੱਗਦੀਆਂ, ਉਹ ਇਹਦਾ ਟਾਟਾ ਨੂੰ ਆਈ ਸੀਗੀ, ਫਾਰਮ ਟਰੈਕ ਨੂੰ ਆਈ ਸੀਗੀ, ਤਾਂ ਸਾਰੇ ਲਾਉਣ ਲੱਗ ਗਏ।
ਹਾਂਜੀ।
ਇਹਨਾਂ ਨੂੰ ਇਹਦਾ 5620 ਨੂੰ ਆਉਂਦੀ ਸੀਗੀ, ਤਾਂ 5630 ਨੂੰ ਆਉਂਦੀ ਸੀ। ਹਾਂਜੀ, ਤੇ ਜਿਹੜੇ ਹੀਨੋ ਦੇ ਇੰਜਣ ਆ, ਲੇਲੈਂਡ ਦੇ ਵਗੈਰਾ, ਉਹਨਾਂ ਨੂੰ ਵੀ ਇਹ ਪਹਿਲੀ ਆਉਂਦੀ ਹੈ।
ਇਹ ਪੰਪ ਬੋਸ਼ ਦਾ ਹੀ ਆ ਵੀਰੇ?
ਹਾਂਜੀ ਹਾਂਜੀ, ਬੋਸ਼ ਦਾ ਰੀਜਨਲ ਹੈ
ਇਹ ਵੀ ਸੌਖਾ ਮਿਲ ਜਾਂਦਾ ਕਿ ਨਹੀਂ?
ਇਹ। ਹਾਂਜੀ, ਮਿਲ ਗਿਆ ਸੀਗਾ। ਹਾਂਜੀ ਹਾਂਜੀ ਹਾਂਜੀ।
ਮਿਲ ਗਿਆ ਸੀ ਸੌਖਾ। ਠੀਕ ਆ ਵੀਰੇ। ਇੰਜਨ ਦਾ ਤੁਸੀਂ ਕਰਤਾ ਇਹਦਾ ਓਕੇ ਤਸੱਲੀ ਨੂੰ, ਪਿਛਲੇ ਹਿੱਸੇ ਦਾ
ਪਿਛਲੇ ਹਿੱਸੇ ਚੌਥੇ ਗੇਅਰ ਦੀ ਗਰਾਰੀ ਪਾਈ ਹੈ ਜੀ।
ਦੌੜਨ ਵਾਸਤੇ?
ਹਾਂ, ਥੋੜ੍ਹੀ ਸਪੀਡ ਵਧਾਈ ਆ ਜਿੱਦਾਂ।
ਹਾਂ ਵੀ ਆਪਾਂ ਉੱਦਾਂ ਨਹੀਂ ਦੌੜਨ ਨੂੰ ਕਹਿ ਸਕਦੇ ਵੀ 100 ਤੇ ਜਾਊ, ਉੱਦਾਂ ਸਪੀਡ ਵਧਾਈ ਥੋੜੀ ਨਾਰਮਲ ਜੀ।
ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ।
ਉਹ
31 ਦੰਦੇ ਨਿਕਲੇ ਸੀਗੇ, 35 ਵਾਲੀ ਪਾਈ ਹੈ ਜੀ ਹੁਣ।
35 ਵਾਲੀ, ਉਹਦੇ ਨਾਲ 5 ਤੋਂ 10 ਦਾ ਪਊ ਫਰਕ?
ਹਾਂਜੀ। ਨਹੀਂ, 65 ਕੁ ਦੀ ਸਪੀਡ ਬਣਦੀ ਆ।
65 ਦੀ।
ਹਾਂ, 32-3300 RPM ਤੇ।
ਠੀਕ ਆ ਵੀਰੇ।
ਹਾਂਜੀ।
ਤੇ ਉੱਦਾਂ ਇਹਦੇ ਉਹ ਆਪਣੇ ਡਕਸ਼ਨਾਂ ਉਹ ਕਿਵੇਂ ਨਿਕਲੀਆਂ, ਉਹ ਦੇਖੀਆਂ ਕਿ ਨਹੀਂ?
ਉਹ ਬੈਰਿੰਗ ਬੂਰਿੰਗ ਹੀ ਚੇਂਜ ਕੀਤੇ ਉਹਨਾਂ ਦੇ, ਬਾਕੀ ਡਕਸ਼ਨ ਐਕਸਲ ਸਾਫ਼ ਹੀ ਸੀਗੇ ਸਾਰੇ।
ਸਾਫ਼ ਹੀ ਸੀ।
ਹਾਂਜੀ, ਕਲੱਚ ਸੀਗਾ ਇਹਦਾ ਨਵਾਂ ਪਾਇਆ, ਇੰਜਣ ਓਵਰਹਾਲ ਹੋ ਗਿਆ, ਲੈਫਟ ਪੰਪ ਨਵੇਂ ਸਾਰੇ ਲਾ ਦਿੱਤੇ।
ਓਕੇ। ਇਹ ਆ ਨਵੇਂ ਲਾਇਆ ਲਿਫਟ ਪੰਪ।
ਹਾਂਜੀ, ਪਰ ਉਹ ਜਿਹਨਾਂ ਕੋਲ ਲਿਆ ਸੀਗਾ, ਉਹ ਸਾਈਜ਼ ਦੇ ਕਿਸੇ ਕੋਈ ਬੋਲਟ ਨੂੰ ਕੋਈ ਚਾਬੀ ਪੈਂਦੀ, ਕਿਸੇ ਨੂੰ ਕੋਈ, ਉਹ ਸਾਰੇ ਲਾਏ ਆ, ਉਹਨਾਂ ਤੇ ਲੱਗ ਗਿਆ ਸਾਡਾ 18,000 ਰੁਪਈਆ, ਬੋਲਟ ਸਾਰੇ ਨਵੇਂ ਲਾਏ TVS ਦੇ।
ਅੱਛਾ, ਉਹ ਮਤਲਬ ਪਹਿਲਾਂ ਦੇਸੀ ਸੀਗੇ,
ਉਹ ਕੋਈ ਹਾਂ, ਕਿਸੇ ਨੂੰ ਕੋਈ ਨੰਬਰ ਚਾਬੀ ਪੈਂਦੀ ਸੀ, ਜਿੱਦਾਂ ਕਿਸੇ ਨੇ ਅਗਲੇ ਨੇ ਖੋਲ੍ਹਿਆ ਹੋਊਗਾ, ਹਨਾ।
ਸਮਝ ਗਿਆ ਮੈਂ।
ਹਾਂਜੀ ਹਾਂਜੀ
ਕਹਿਣ ਦਾ ਮਤਲਬ ਇਹ ਚੀਜ਼ ਹੁਣ ਰੇਅਰ ਬਣ ਗਈ ਨਾ।
ਹਾਂਜੀ। ਓਰੀਜਨਲ ਬੋਲਟ ਲਾਏ ਸਾਰੇ, ਚੈਂਬਰ ਦੇ ਵੀ ਸਾਰੇ ਪੂਰੇ ਕੀਤੇ, ਤਾਂ ਪਿੱਛੋਂ ਵੀ ਜਿੱਥੇ ਘੱਟ ਵੱਧ ਸੀਗੇ ਸਾਰੇ ਪੂਰੇ ਕੀਤੇ।
ਇਹ ਮਤਲਬ ਇੱਥੋਂ ਪਿੱਛੇ ਪਿੱਛੇ ਇਹ ਆਪਦਾ ਹੀ ਆ ਸਾਰਾ ਕੁਝ,
ਸਾਰਾ ਕੰਪਲੀਟ ਆਪ ਦਾ ਹੀ ਆ ਇੱਥੋਂ ਲੈ ਕੇ, ਬਸ ਇਕੱਲਾ ਚੁੱਲ੍ਹਾ ਹੀ ਪਾਇਆ ਆ।
ਬਸ ਕੱਲਾ ਚੁੱਲ੍ਹਾ। ਤੇ ਆਹ ਮੈਨੂੰ ਨਵਾਂ ਨਵਾਂ ਲੱਗਦਾ, ਇਹ ਕਾਹਤੋਂ ਨਵਾਂ ਲਾਇਆ?
ਇਹ ਪਹਿਲੋਂ ਇਹਨੂੰ ਛੋਟਾ ਆਇਆ ਸੀਗਾ, ਫਿਰ ਹੁਣ ਟਰਬੋ ਮਾਡਲਾਂ ਨੂੰ ਜਿਹੜਾ ਵੱਡਾ ਆਉਂਦਾ ਆ, ਇਹਦੀਆਂ ਪਲਾਈਆਂ ਜ਼ਿਆਦੀਆਂ ਆ, ਤੇ ਤਾਂ ਕਰਕੇ ਵੱਡਾ ਲਾਇਆ।
ਠੀਕ ਹੈ ਜੀ। ਤੇ ਟਰਬੋ ਇਹਨੂੰ ਆਉਂਦੀ ਸੀ ਜਾਂ ਆਪਾਂ ਹੀ ਲਾਈ ਆ?
ਨਹੀਂ, ਟਰਬੋ ਪਹਿਲੋਂ ਦੂਜੀ ਆਉਂਦੀ ਸੀਗੀ, ਜਿੱਦਾਂ 25 ਨੰਬਰ ਤਾਂ ਆਉਂਦੇ ਹੋਲ ਸੈੱਟ ਦੀ, ਤੇ ਹੁਣ 61 ਨੰਬਰ ਲਾਈ ਇੱਦਾਂ, ਬੂਸਟ ਵਧਾਇਆ ਗੈਰਟ ਦਾ ਜੀ।
ਠੀਕ ਹੈ, ਠੀਕ ਹੈ ਜੀ। ਇਹ ਕਿਹੜੀ? ਅੱਛਾ, ਗੈਰਟ ਦਾ। ਗੈਰਟ ਵਾਲੀ ਟਰਬੋ ਸੀਟੀ ਮਾਰਦੀ ਹੈ ਜਾਂ ਦੂਸਰੀ?
ਇਹ ਗੈਰਟ ਵਾਲੀ ਜਿਹੜੀ ਆ, ਉਹ ਸਟਾਰਟਿੰਗ ਤੇ ਆਈਡਲ ਵਾਲੀ ਸੀਟੀ ਮਾਰਦੀ ਰਹਿੰਦੀ ਹੈ ਜੀ, ਤੇ ਰਿਵਰਸ ਇਹ ਜਿਹੜੀ ਆ ਥੋੜ੍ਹੀ ਘੱਟ ਮਾਰਦੀ ਆ ਹੁਣ।
ਓਕੇ।
ਹਾਂਜੀ ਹਾਂਜੀ, ਉਹ 25 ਨੰਬਰ ਤੇ ਟੈਲ ਦੀ ਜ਼ਿਆਦਾ ਬੈਂਡ ਲੱਗਦਾ ਜੀ ਇਹਨਾਂ ਨੂੰ।
ਕਈ ਆ ਹੋਰ ਰੇਸ ਛੱਡੇ ਤੇ ਮਾਰਦੀਆਂ। ਠੀਕ ਆ ਵੀਰੇ।
ਹਾਂਜੀ।
ਇਹਦੇ ਬੈਂਡ ਬੁੰਡ ਕੁਛ ਨਹੀਂ, ਇਹ ਸਿੱਧਾ ਹੀ ਆ ਕੰਮ ਇਹਦਾ, ਹਨਾ?
ਨਹੀਂ, ਸਿੱਧਾ। ਹਾਂਜੀ, ਉਹਦਾ ਥੋੜ੍ਹਾ ਜਿਹਾ ਡਰ ਵੀ ਰਹਿੰਦਾ ਸੀਟੀ ਦਾ, ਹਵਾ ਘੱਟ ਹੁੰਦੀ ਰਹਿੰਦੀ ਇੰਜਣ ਦੀ, ਤਾਂ ਕਰਕੇ ਫਿਰ ਮੈਂ ਘੱਟੇ ਲਾਉਂਦਾ
ਤੁਸੀਂ ਆਪਣੇ ਵੀ ਹਾਂ ਉਹਨੂੰ ਸਿੱਧਾ ਹੀ ਰੱਖਿਆ, ਕਿਉਂਕਿ ਆਪਣੇ ਦੂਜੇ ਜਿਹੜੇ ਜੌਂਡੀਅਰ ਆ ਉਹਨਾਂ ਨੂੰ ਆਪਾਂ ਉਹ ਵਿੱਚ ਪਾਈਪਾਂ 'ਚੋਂ ਜੁਗਾੜ ਚੱਲਦਾ, ਸਾਰੇ ਵੀਰਾਂ ਨੂੰ ਹੁਣ ਪਤਾ ਹੀ ਆ ਵੀ ਉਹ ਘੱਟ ਐਦਾਂ ਬਣਾ ਕੇ ਮੋੜ ਉਹ ਲਾਉਂਦੇ।
ਆ। ਤੁਸੀਂ ਮੈਨੂੰ ਕਹਿੰਦੇ, ਮੈਂ ਤਾਂ ਹੀ ਲਾਈ ਉਹ ਫਿਰ। ਹਾਂਜੀ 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 ਹਾਂਜੀ। ਉਹ ਜਿੱਦਾਂ ਹੁਣ ਆਪਾਂ ਸਾਰੇ ਕਹਿੰਦੇ ਵੀ ਆਪਾਂ ਨੂੰ ਹਾਈ ਬੂਸਟ ਟਰਬੋ ਚਾਹੀਦਾ, ਜੇ ਹਾਈ ਬੂਸਟ ਨੇ ਅੰਦਰ ਹਵਾ ਦੇਤੀ, ਉਹ ਬਾਹਰ ਨਿਕਲਣ ਨੂੰ ਜਗ੍ਹਾ ਵੀ ਚਾਹੀਦੀ, ਤਾਂ ਕਰਕੇ ਨਹੀਂ ਲਾਉਂਦੇ।
ਵੀ ਜੇ ਨਾ ਉਹ ਨਿਕਲੂਗੀ ਤੇ ਫਿਰ ਉਹ ਅੰਦਰ ਕੰਮ ਖਰਾਬ ਕਰੂ।
ਇੰਜਣ ਨਾ ਚੋ। ਹਾਂਜੀ, ਇੰਜਣ ਵੀ ਇੰਜਣ ਚੋਕ ਰਹਿੰਦਾ ਵੀ ਪਾਵਰ ਨਹੀਂ ਪੂਰੀ ਦਿਖਾਉਂਦਾ।
ਹਾਂ, ਜਿੰਨਾ ਇੰਜਣ ਰੈਲਾ ਰਹੂ ਓਨਾ ਹੀ ਸੌਖਾ ਰਹੂ।
ਹਾਂਜੀ ਹਾਂਜੀ। ਹਾਂਜੀ।
ਠੀਕ ਆ ਵੀਰੇ, ਇਹ ਤੇ ਜੇ ਆਪਾਂ ਕੀਮਤ ਦੱਸ ਸਕਦੇ ਹਾਂ ਵੀ ਕਿੰਨੇ ਰੁਪਈਏ ਲੱਗ ਜਾਣਗੇ?
ਇਹ ਤੇ ਵਿੱਚੇ ਟਰੈਕਟਰ ਲੈ ਕੇ ਮੇਰੇ ਹਿਸਾਬ ਨਾਲ 12 ਦੇ ਲਾਗੇ ਛਾਗੇ ਚਲ ਗਿਆ ਹੋਣਾ, 12 ਟੱਪ ਗਿਆ ਹੋਣਾ।
12 ਤੋਂ ਟੱਪੂਗਾ ਕਿ ਥੱਲੇ ਥੱਲੇ?
ਨਹੀਂ, ਟੱਪ ਹੀ ਜਾਣਾ ਵੇਟ ਵੂਟ ਪਾ ਕੇ।
ਟੱਪ ਜਾਣਾ ਥੋੜਾ ਬਹੁਤਾ।
ਹਾਂਜੀ।
ਹਾਂ, ਲੱਖ ਰੁਪਈਏ ਦਾ ਟਾਇਰ ਹੀ ਦਿਸਦੇ ਪਏ ਨਾ, ਜਿਹੜੇ ਕੱਖਾਂ ਨਾਲ ਦੀ ਆ ਸੀਟ ਆ ਇੰਜਣ ਟੱਪ ਜਾਣਾ ਇਹਨੇ ਥੋੜਾ ਬਹੁਤਾ, ਪਰ ਨਹੀਂ ਤਾਂ ਬਰਾਬਰ ਤਾਂ ਰਹੇਗਾ ਹੀ ਨਾ।
ਹਾਂ, ਹੁੱਕ ਬੰਪਰ ਲਾ ਕੇ ਸਾਰਾ ਕੁਝ ਲੱਗ ਜਾਣਾ।
ਹੁੱਕ ਬੰਪਰ ਲੱਗਣਾ ਹਲੇ ਹਨਾ।
ਹਾਂਜੀ।
ਆ ਜਾਓ ਇੱਧਰ। ਇਹਦਾ ਹਿੱਸਾ ਚੌੜਾ ਕਾਹਤੋਂ ਕਰਿਆ ਵੀਰੇ? ਵੀ ਪਿਛਲੇ ਟਾਇਰਾਂ ਕਰਕੇ?
ਨਹੀਂ, ਉਹ ਜਿੱਦਾਂ ਇਹਦੇ ਜਿੱਦਾਂ ਸਟੈਪ ਆਉਂਦੇ ਆ, ਭਾਜੀ ਨੂੰ ਦਿਖਾ ਦਿਓ, ਜਿੱਦਾਂ ਆਹ ਸਟੈਪ ਆਉਂਦੇ ਆ 1 2 3 4।
ਆ ਜਾ ਵੀ ਲੱਗ ਗਿਆ ਇੱਧਰ।
ਉਹ ਨੋਰਮਲ ਚੱਲ ਚੱਲ ਕੇ ਨਾ ਸਾਈਜ਼ ਆਊਟ ਹੋ ਜਾਂਦਾ, ਫੇਰ ਪਲੇ ਆਪਣੀ ਜਾਂਦੀ ਨਹੀਂ ਸੜਕ ਤੇ, ਟਰੈਕਟਰ ਟਿਕਦਾ ਨਹੀਂ। ਉਹ ਇੱਕ ਪੁਆਇੰਟ ਇੱਧਰ ਕਰਤਾ, ਨਾਲ ਹੀ ਇੱਥੋਂ ਇੱਕ ਪੁਆਇੰਟ ਖੋਲਤਾ, ਨਾਲੇ ਇੱਕ ਤਾਂ ਚੌੜਾ ਹੋ ਗਿਆ, ਨਾਲੇ ਆਪਣਾ ਉਹ ਪਲੇ ਵਾਲਾ ਕੰਮ ਕਵਰ ਹੋ ਜਾਂਦਾ।
ਠੀਕ ਆ ਵੀਰੇ। ਹਾਂ ਉਹ ਕਵਰ ਹੋ ਗਿਆ। ਜੇ ਕਿਸੇ ਵੀਰ ਨੇ ਨਾ ਚੌੜਾ ਕਰਨਾ ਹੋਵੇ ਤੇ ਦੁਬਾਰਾ ਓਰੀਜਨਲ ਬਣ ਜਾਂਦਾ ਬੁਸ਼ ਬਾਸ਼ ਲਾ ਕੇ ਕਿ ਨਹੀਂ ਬਣਦੀ ਗੱਲ?
ਨਹੀਂ, ਫੇਰ ਉਹ ਬੁੱਛ ਵਾਲੇ ਫੇਰ ਬਾਹਲਾ ਟਾਈਮ ਨਹੀਂ ਕੱਢਦੀ ਚੀਜ਼।
ਇਹ ਚੀਜ਼ ਦਾ ਤਾਂ ਵੈਸੇ ਨਾ ਜਿੰਨੀ ਕਿ ਮੈਨੂੰ ਨੌਲੇਜ ਆ, ਵਾਕਈ ਨਹੀਂ ਕੱਢਦੀ। ਇੱਕ ਚੀਜ਼ ਹੁੰਦੀ ਓਰੀਜਨਲ, ਇੱਕ ਚੀਜ਼ ਨੂੰ ਆਪਾਂ ਦੁਬਾਰੇ ਮਾਲ ਭਰਨਾ, ਉਹਨੇ ਟਾਈਮ ਨਹੀਂ ਕੱਢਣਾ।
ਹਾਂਜੀ ਹਾਂਜੀ। ਹਾਂਜੀ। ਹਾਂ ਹਾਂਜੀ, ਉਹਨੇ ਟਾਈਮ ਨਹੀਂ ਕੱਢਣਾ, ਕਿਉਂਕਿ ਪ੍ਰੋਪਰ ਮਟੀਰੀਅਲ ਦੇ ਹਿਸਾਬ ਨਾਲ ਵੈਲਡਿੰਗ ਰਾਡ ਨਹੀਂ ਨਾ ਯੂਜ਼ ਕਰਦੇ, ਉਹ ਚੀਜ਼ ਹੋ ਜਾਂਦੀ।
ਕੰਪਨੀ ਦੀ ਚੀਜ਼ ਤਾਂ ਹੀ ਆਪਾਂ ਬੈਸਟ ਮੰਨਦੇ ਆ ਵੀ ਉਹ ਕੋਸਟ ਕਟਿੰਗ ਨਹੀਂ ਕਰਦੇ।
ਹਾਂਜੀ ਹਾਂਜੀ।
ਉਹਨਾਂ ਨੇ ਰੁਪਈਆ ਠੋਕ ਕੇ ਲਾਉਣਾ ਤੇ ਠੋਕ ਕੇ ਹੀ ਆਪਣੇ ਤੋਂ ਲੈਣੀ।
ਹਾਂਜੀ ਹਾਂਜੀ।
ਇਹ ਗੱਲ ਤੁਹਾਡੀ ਵਾਕਈ ਨਾ। ਤੇ ਕਲੱਚ ਦਾ ਵੀਰੇ ਕੁਛ ਕਰੀ ਆ ਕਲਾਕਾਰੀ ਕਲੱਚ 'ਚ ਕਿ ਓਰੀਜਨਲ ਹੀ ਆ ਜਿਵੇਂ ਦਾ ਹੈਗਾ?
ਕਲੱਚ ਹੁਣ ਜਿੱਦਾਂ ਜੇ ਹਿਸਾਬ ਨਾਲ ਪੰਪ ਵਗੈਰਾ ਆਪਾਂ ਸਾਰਾ ਕੁਝ ਕਰਾਇਆ, ਫਿਰ ਉਹ ਕਰਨੀ ਪੈਂਦੀ, ਨਹੀਂ ਤਾਂ ਮੈਸ ਸਮਾਨ ਲੱਗ ਜਾਂਦਾ।
ਹਾਂ, ਨਹੀਂ ਤੇ ਉਹ ਕਰੂਗਾ ਹਨਾ ਖਰਾਬੀ।
ਹਾਂ, ਹਾਂਜੀ ਹਾਂਜੀ।
ਇਹ ਇੰਜਣ ਵੀਰੇ ਜੇ ਇਹਦੀ ਆਪਾਂ HP ਦੱਸਣੀ ਹੋਵੇ ਆਈਡੀਆ ਕੋਈ ਹੈਗਾ ਅੰਦਾਜ਼ਾ?
ਹਾਂਜੀ ਹਾਂਜੀ।
ਜਿਵੇਂ 75 ਆ ਹਨਾ
ਜਿੱਦਾਂ ਆਪਾਂ ਜੇ ਹਿਸਾਬ ਨਾਲ ਇਹਦੇ ਵਿੱਚ ਸਮਾਨ ਆ, ਜਿੱਦਾਂ ਇਟਲੀ ਦੇ ਹਿਸਾਬ ਨਾਲ, ਉੱਧਰਲੀ ਕੈਟਾਲੋਗ ਦੇ ਹਿਸਾਬ ਨਾਲ ਇਹ 86 HP ਉਹਨਾਂ ਨੂੰ 22-2300 RPM ਤੇ ਕੱਢਦਾ ਲਿਖਿਆ ਕੰਪਨੀ ਨੇ।
ਕੱਢਦਾ। ਠੀਕ ਹੈ ਜੀ।
ਤੇ ਹੁਣ ਜਿੱਦਾਂ ਆਪਾਂ ਰੂਟਰ ਪੰਪ ਹੁੰਦਾ ਜਿਹੜਾ, ਇਹ ਉੱਪਰ ਵੀ ਆਪਣੀ ਪਾਵਰ ਛੱਡਦਾ ਨਹੀਂ, ਇਨਲਾਈਨ ਛੱਡ ਦਿੰਦਾ ਨਾ ਇਹ ਉੱਪਰ ਆ। ਉਹਦੇ ਕਰਕੇ ਵੀ ਜਿੱਦਾਂ ਆਪਾਂ RPM ਦੇ ਹਿਸਾਬ ਨਾਲ ਲਾਈਏ ਤਾਂ ਫਿਰ 100 ਤੋਂ ਪਲੱਸ ਚੱਲ ਜਾਂਦੀ ਪਾਵਰ।
ਬੱਲੇ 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 ਬੱਲੇ, 100 HP ਤਾਂ ਮੈਂ ਕਹਿੰਦਾ ਯਾਰ ਜੇ ਆਪਾਂ 100 HP ਦਾ ਹਿਸਾਬ ਲਾਈਏ 12 ਲੱਖ 'ਚ ਟਰੈਕਟਰ ਮਾੜਾ ਤਾਂ ਨਹੀਂ ਯਾਰ, ਜੇ ਆਪਾਂ ਉੱਦਾਂ ਵੀ ਓਵਰਆਲ ਲਾਈਏ। ਤੇ ਇੱਕ ਹੁਣ ਮੈਨੂੰ ਲੱਗਦਾ ਇਹ ਤਾਂ ਮਿਲਣਾ ਹੀ ਨਹੀਂ ਇਹ ਟਰੈਕਟਰ ਤਾਂ ਹਨਾ,
ਹਾਂਜੀ, ਉਹੀ ਹੋ ਗਿਆ ਹੁਣ ਜਿਨ੍ਹਾਂ ਨੇ ਸਾਂਭ ਲਏ, ਹੁਣ ਜਿਹਨਾਂ ਕੋਲ ਹੈਗੇ।
ਸਾਂਭ ਲਏ ਹਨਾ ਜਿਨ੍ਹਾਂ ਨੇ, ਇਹ ਤਾਂ ਗਹਿਣੇ ਬਣ ਗਏ ਜਿਨ੍ਹਾਂ ਨੇ ਸਾਂਭ ਲਏ, ਤੇ ਜਿਨ੍ਹਾਂ ਨੇ ਗਵਾ ਲਏ ਉਹ ਪਛਤਾਉਣਗੇ। ਇਹ ਬਣਨੇ ਵੀ ਹੁਣ ਹੋਣੀ ਆ, ਬਾਅਦ ਚੋਂ ਤਾਂ ਬਹੁਤ ਜ਼ਿਆਦਾ ਕੋਸਟਲੀ ਹੋ ਜਾਣੇ ਹਨਾ, ਇੰਜਣ ਹੀ ਨਹੀਂ ਮਿਲਣੇ ਆਹ ਵਾਲੇ ਤਾਂ।
ਹਾਂਜੀ, ਕੋਸਟਲੀ ਹੋਈ ਜਾਂਦਾ ਹਾਂਜੀ ਸਮਾਨ।
ਜਦੋਂ ਵੀਰੇ ਸਾਰਾ ਤਿਆਰ ਹੋਇਆ A to Z, ਇਹ ਫੀਲ ਨਵੇਂ ਵਾਲੀ ਦਊਗਾ ਜਾਂ ਆਪਾਂ ਨੂੰ ਕਿਤੇ ਨਾ ਕਿਤੇ ਦਿਲ 'ਚ ਰਹੂਗਾ ਵੀ ਯਾਰ ਇਹਦੀ ਚੀਜ਼ ਯਾਰ?
ਨਹੀਂ, ਫੀਲ ਨਵੇਂ ਵਾਲੀ ਦਊਗਾ।
ਜਿਵੇਂ ਆਪਾਂ ਏਜੰਸੀ 'ਚੋਂ ਕਢਾਉਣੇ ਆ, ਸਾਰਾ ਕੁਛ ਐਨ A to Z ਉਵੇਂ ਲੱਗ ਜੂਗਾ ਇਹਨੂੰ।
ਹਾਂਜੀ, ਉਹੀ ਫੀਲ ਦਊ। ਹਾਂਜੀ ਹਾਂਜੀ, ਉਵੇਂ ਉਵੇਂ ਸਾਰਾ ਕੁਛ।
ਜਦੋਂ ਆਪਾਂ ਬਾਅਦ ਚੋਂ ਚੀਜ਼ ਤਿਆਰ ਕਰਦੇ ਆ, ਇੱਕ ਹੁੰਦੀ ਕੰਪਨੀ ਦੀ ਚੀਜ਼, ਤੇ ਉਹ ਜਲਦੀ ਖੜਕਦਾ ਜਾਂ ਤਾਂ ਨਹੀਂ ਇਹ?
ਨਹੀਂ, ਇਹ ਹੋਲੈਂਡ ਇੱਦਾਂ ਖੜਕਦਾ ਨਹੀਂ ਛੇਤੀ, ਇਹਦਾ ਸਮਾਨ ਮਿਲ ਜਾਂਦਾ ਪੂਰਾ।
ਹਾਂ ਇਸ ਹਾਂ, ਜੇ ਪੱਤੀਆਂ ਪੁੱਤੀਆਂ ਆਪਾਂ ਇੱਥੋਂ ਬਣਾ ਕੇ ਲਾਉਂਦੇ, ਉਹ ਖੜਕਣੀਆਂ ਸੀ।
ਜੁਗਾੜ ਨਹੀਂ ਨਾ ਲੱਗਦਾ ਕੋਈ, ਸਾਰਾ ਕੰਪਲੀਟ ਹੀ ਆਉਂਦਾ। ਹਾਂਜੀ, ਉਹ ਵੀ ਨਾਲ ਹੀ ਸਾਰੀਆਂ ਹੀ ਆਈਆਂ ਸਾਡੇ, ਪੱਤੀਆਂ ਪੂਰੀਆਂ ਲਾਉਣੀਆਂ।
ਵੀ ਜੋ ਕੰਪਨੀ ਦਾ ਹੁਣ ਆਇਆ, ਆਪਾਂ ਉਦਾਂ ਉਦਾਂ ਹੀ ਫਿਟਿੰਗ ਕਰਤੀ ਹੈ ਨਾ।
ਹਾਂਜੀ ਹਾਂਜੀ।
ਵੈਰੀ ਗੁੱਡ ਯਾਰ। ਹੁਣ ਤਾਂ ਫਿਰ ਇਹਨੂੰ ਇੱਕ ਵਾਰੀ 0 ਮੀਟਰ ਕਰਕੇ ਹੀ ਭੇਜੋਗੇ ਵੀ ਨਵਾਂ ਹੀ?
0 ਮੀਟਰ, ਅਸੀਂ 0 ਮੀਟਰ ਲਾਇਆ ਸੀਗਾ।
ਹਾਂ, ਚਲਾ ਚਲਾ ਕੇ।
ਆ ਚੈੱਕ ਚਲਾ ਚਲਾ ਕੇ 14-15 ਘੰਟੇ ਕਰਦੇ ਇੱਥੇ।
ਉਹ ਤਾਂ ਅੱਗੇ ਦੇਖੀ ਹੈ ਨਾ।
ਹੁਣ ਆਪਾਂ ਪਹਿਲੋਂ ਵੀ ਆਪਾਂ ਚਲਾਉਂਦੇ ਸੀਗੇ, ਬਸ ਇਹੀ ਆਲੇ ਮਿੱਟੀ ਚੁੰਬੜੀ, ਕਿਤੇ ਲੀਕ ਨਹੀਂ ਕਰੂਗਾ।
ਮੈਂ ਕਹਿੰਦਾ ਜਿੰਨਾ ਇਹ ਚੈੱਕ ਹੋ ਗਿਆ ਇੱਥੇ, ਹੁਣ ਆਪਾਂ ਅੱਗੇ ਵੀ ਦੇਖੀ ਜਾਂਦੇ ਹਾਂ ਪਹਿਲਾਂ ਦੇ ਵੀ, ਇੰਨਾ ਜ਼ੋਰ ਤਾਂ ਇਹਦਾ ਲੱਗਣਾ ਵੀ ਨਹੀਂ ਕਿਤੇ, ਕਿਉਂਕਿ ਜਿੰਨੇ ਪਾਵਰ ਦਾ ਇਹ ਹੈਗਾ, ਇੰਨੀ ਪਾਵਰ ਕਿਤੇ ਯੂਜ਼ ਨਹੀਂ ਹੋਣੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਣੇ ਤਾਂ ਟਰੈਕਟਰ ਵੱਧ ਤੋਂ ਵੱਧ ਆਪਾਂ ਵੱਡਾ ਜਿਹੜਾ ਸਭ ਨੂੰ ਮੰਨਦੇ ਆ, 75 ਨੂੰ ਹੀ ਮੰਨਦੇ ਹਾਂ।
ਹਾਂਜੀ
ਇਹ ਤੁਸੀਂ ਓਰੀਜਨਲੀ ਕਹਿੰਦੇ ਇੰਜਨ ਹੀ 85 ਤੱਕ ਜਾਂਦਾ ਪਿਆ।
ਹਾਂਜੀ।
ਇਹਨੇ ਤਾਂ ਫਿਰ ਕਰਮਾਂ ਵਾਲੇ ਨੇ। ਇਹਦਾ ਆ ਚੈਂਬਰ ਇਦਾਂ ਹੀ ਆਉਂਦਾ ਵੀਰੇ ਜਾਂ ਬਦਲਿਆ?
ਨਹੀਂ, ਚੈਂਬਰ ਇੱਦਾਂ ਹੀ ਆਉਂਦਾ, ਇਹ 'ਚ ਬੈਲੈਂਸ ਸ਼ਾਫਟ ਹੁੰਦੀ ਹੈ ਨਾ, ਬੈਲੈਂਸਰ ਘੁੰਮਦਾ ਵਿੱਚ ਜਿਹੜਾ, ਵਾਈਬ੍ਰੇਸ਼ਨ ਨਹੀਂ ਕਰਦਾ ਇੰਜਣ, ਜ਼ਿਆਦਾ RPM ਤਾਂ ਹੀ ਚੱਕ ਲੈਂਦਾ ਇਹ। ਹਾਂਜੀ।
ਇਹਦੀ ਬਣਤਰ ਹੋਰ ਸਾਧ। ਇਹ 4 ਸਿਲੰਡਰ ਆ ਹਨਾ ਵੀਰੇ?
ਹਾਂਜੀ ਹਾਂਜੀ।
ਇਹਨਾਂ ਦੇ ਵੀਰੇ 7500 ਤਿੰਨ ਸਿਲੰਡਰ ਵੀ ਆਏ ਆ ਕਿ ਨਹੀਂ?
ਨਹੀਂ, 75 10 ਆਉਂਦਾ ਸੀਗਾ ਤਿੰਨ ਸਿਲੰਡਰ।
ਉਹ ਤਿੰਨ ਸਿਲੰਡਰ ਸੀ।
ਹਾਂਜੀ ਹਾਂਜੀ।
ਵੀ ਇਹਨਾਂ ਦੇ ਜਿਹੜੇ 75 HP ਵਾਲੇ, ਉਹ ਚਾਰ ਹੀ ਆਏ ਆ।
ਹਾਂਜੀ, ਜਿਹੜੇ ਉਹਦਾ ਉਹ ਜਿਹਦੀ ਸੀਰੀਜ਼ ਸੀਗੀ ਨਾ 10 ਵਾਲੀ, 65 10, 75 10, ਉਹ 75 10 ਦੀ ਤਿੰਨ ਸਿਲੰਡਰ ਆਏ।
ਉਹ ਤਿੰਨ ਸਿਲੰਡਰ ਆਏ। ਉਹ ਕਿੰਨੇ HP ਸੀਗੇ?
ਉਹ ਉਨਾ ਹੀ ਜਿੰਨਾ ਪਾਵਰ ਵਧਾਈ ਹੁੰਦੀ ਆ, ਉਨੇ ਕੰਪਨੀ ਨੇ ਗੇਅਰ ਲੋ ਸਪੀਡ ਕੀਤਾ ਹੁੰਦਾ ਨਾ ਪਾਵਰ ਦੇਣ ਨੂੰ, ਟਾਰਕ ਦੇਣ ਨੂੰ।
ਇਹਦੇ ਸਪੀਡ ਕਿਹੜੀ ਆ, ਲੋ ਹਾਈ ਮੀਡੀਅਮ ਵੀਰੇ?
ਨਹੀਂ, 3 ਸਪੀਡ ਹੀ ਹੈ ਜੀ।
ਆ ਉਹੀ ਲੋ ਹਾਈ।
ਹਾਂਜੀ, ਉਹਦਾ ਕਰੀਪਰ ਆ ਜੀ। ਹਾਂਜੀ
ਹਾਂ, ਅੱਛਾ, ਇੱਕ ਕਰੀਪਰ ਆ।
ਹਾਂਜੀ।
ਲੋ ਹਾਈ ਮੀਡੀਅਮ ਨਹੀਂ, ਇੱਕ ਕਰੀਪਰ ਉਧਰੋਂ ਵੀ ਆਉਂਦਾ ਨਾ, ਦੂਜਾ ਕਰੀਪਰ।
ਨਹੀਂ, ਇੱਕ ਯੂਜੀ ਆਉਂਦਾ, ਇੱਕ ਕਰੀਪਰ ਆਉਂਦਾ ਜੀ।
ਇਹ ਕਰੀਪਰ ਆ।
ਇਹ ਕਰੀਪਰ ਹੈ ਜੀ।
ਅੱਛਾ, ਫਿਰ ਤਾਂ ਆ ਵੀ ਤੁਹਾਨੂੰ ਬੈਨੀਫਿਟ ਹੋ ਗਿਆ ਯਾਰ।
ਹਾਂਜੀ ਹਾਂਜੀ।
ਲਿਫਟ ਲੁਫਟ ਦੀ ਐਨ ਪੂਰੀ ਓਕੇ ਕੰਮ ਕਰ।
ਲੈਫਟ ਪੂਰੀ ਓਵਰਹਾਲ, ਸਾਰਾ ਸਮਾਨ ਹੀ A to Z ਨਵਾਂ ਪਾਤਾ।
ਇੱਥੋਂ ਆ ਸਾਰਾ ਚੱਕ ਚੁੱਕ ਕੀਤਾ ਕਿ ਨਹੀਂ?
ਹਾਂਜੀ ਹਾਂਜੀ, ਚੈੱਕ ਕੀਤਾ, ਲੋਡ ਪਾ ਕੇ ਦੇਖਿਆ ਸਾਰਾ ਹੀ। ਆਹ ਡਿਸਟ੍ਰੀਬਿਊਟਰ ਵੀ ਨਵਾਂ ਹੀ ਲਾਤਾ, ਅੰਦਰ ਪਿਸਟਨ ਸਲੀਵ ਵੀ ਬ੍ਰਾਂਡ ਨੂੰ ਹੀ ਪਾਤੇ ਨਿਊ ਹੋਲੈਂਡ ਦੀ ਪੈਕਿੰਗ ਦੇ।
ਵੈਰੀ ਗੁੱਡ।
ਹਾਂਜੀ।
ਕੁੱਲ ਮਿਲਾ ਕੇ ਯਾਰ ਅੱਗੋਂ ਲੱਗੇ ਪਿੱਛੇ ਤੱਕ ਤੁਸੀਂ ਕੋਈ ਛੱਡਿਆ ਨਹੀਂ,
ਸਾਰੇ ਸਾਰੇ, ਹਾਂਜੀ, ਸਾਰੇ ਸਾਰੇ ਕ੍ਰੋਨ ਪਿਨੀਅਨ ਚੇਨ ਸਭ ਕੁਝ ਕਰਦਾ ਗੇਅਰ ਦੇ ਗਰਾਰੇ ਹਾਂਜੀ ਹਾਂਜੀ ਹਾਂਜੀ।
ਅੱਗੋਂ ਲੈ ਕੇ ਪਿੱਛੇ ਤੱਕ ਨਿਕਲ ਗਏ ਹੋ। ਵੈਰੀ ਗੁੱਡ ਯਾਰ,
PTO ਦੇ ਬੈਰਿੰਗ ਤੱਕ ਸਾਰਾ ਕੁਝ ਚੇਂਜ ਕਰਤਾ।
ਸਭ ਕੁਝ ਪਤਾ। ਵੈਸੇ ਤਾਂ ਵੀਰਾਂ ਦਾ PTO ਦਾ ਕੰਮ ਘੱਟ ਆ, ਪਰ
ਹਾਂਜੀ ਹਾਂਜੀ। ਫੇਰ ਵੀ ਆ ਲੀਕੇਜ ਨਾ ਆਵੇ ਕਿਤੇ, ਨਾ ਪਲੇ ਦੇ। ਹਾਂਜੀ
ਵੀ ਨਵੀਂ ਚੀਜ਼ ਬਣਾਈ ਆ ਵੀ ਸਵਾਦ ਜਿਹਾ ਆਵੇ, ਵੀ ਪੁਰਾਣਾ ਪੁਰਾਣਾ ਐ ਨਾ ਲੱਗੇ।
ਹਾਂਜੀ ਹਾਂਜੀ।
ਇੱਕ ਚੀਜ਼ ਇਹਨਾਂ ਨੂੰ ਉਰੇ ਆ ਵਿਖਾਉਣੇ ਆ।
ਇੱਕ ਤਾਂ ਹੈ ਰੇਡੀਅਲ, ਉੱਤਰੋਂ ਪਤੰਦਰਾਂ ਨੇ ਨਾ ਬਣਾਏ ਇਹਨੂੰ ਧਵੀਆਂ ਵਾਲਾ ਪਿਆ, ਵੇਖੀ ਕਿੰਨੀ ਹਵਾ ਕੱਢੀ ਆ। ਤੇ ਲੋਡ ਨਾ ਲਊਗਾ ਯਾਰ, ਇੰਨੀ ਹਵਾ ਕੱਢੀ ਆ ਵੀ।
ਨਹੀਂ ਲੈਂਦਾ ਭਾਜੀ ਲੋਡ।
ਕੋਈ ਪਰਵਾਹ ਨਹੀਂ ਇਹਨੂੰ।
ਨਹੀਂ, ਕੋਈ ਪਰਵਾਹ ਨਹੀਂ।
ਚੱਲ ਵੀ ਝੋਟਿਆ, ਮਾਰ ਸਲਫ ਇਹਨੂੰ, ਵੇਖੀਏ ਕੀ ਕਰਦਾ ਹੈ। ਵੈਸੇ ਤਾਂ ਨਾ ਹੁਣ ਤੁਸੀਂ ਸਾਡਾ ਦਿਲ ਤੋੜਨਾ, ਉਹਨੂੰ ਚਲਾ ਕੇ ਤੇ ਜਦੋਂ ਇਹਨੂੰ ਚਲਾਇਆ ਨਾ, ਦਿਲ ਸਾਡਾ ਐ ਕਰਨਾ। ਇਹਨੂੰ ਉਧਰ ਉਧਰ ਹੀ ਰੱਖਿਓ ਮਿੱਟੀ ਤੋਂ। ਨੰਨੂ, ਉਹਨਾਂ ਦਾ ਹੀ ਕਰੀਏ।
ਇੱਧਰ ਹੀ ਚਲਾ ਲਓ ਇੱਧਰ।
ਚੱਲ ਵੀ ਝੋਟਿਆ, ਏ ਤੇਰਾ ਭਲਾ ਜੇ। ਇਹ ਕਿਹੜੇ ਗੇਅਰ 'ਚ ਆ ਹੁਣ?
ਤੀਜਾ ਹਾਈ ਹੋਣਾ।
ਯਾਰ ਇੱਥੇ ਤਾਂ ਡਰ ਲੱਗਦਾ ਜਿੰਨੀ ਹੈ ਤੇ
ਤੀਜਾ ਹੋਣਾ ਭਾਜੀ।
ਕੰਟਰੋਲੋਂ ਬਾਹਰ ਆ ਕੰਮ ਤੀਜੇ ਦਾ। ਇਹਦਾ ਹਲ ਤੋੜਨਾ, ਮਗਰ ਹਲਾਂ ਦਾ ਕੀ ਬਣਦਾ ਪਿਆ। ਹਲ ਇੱਕ ਪਾਸੋਂ ਜ਼ਿਆਦੇ ਲੱਗ ਗਏ,
ਹਾਂ, ਮੈਨੂੰ ਲੱਗਦਾ ਉਹ ਸੈੱਟ ਕਰਨੇ ਪੈਣੇ ਆ।
ਹਲ ਸੈੱਟ ਕਰਨੇ ਪੈਣੇ ਆ, ਤੀਜੇ ਹਾਈ ਦਾ ਭੰਨ ਦੂ। ਓਏ ਹੋਏ ਓਏ ਹੋਏ ਓਏ ਹੋਏ, ਰੁਕ ਜਾ ਵੀ, ਰੁਕ ਜਾ, ਰੁਕ ਜਾ, ਰੁਕ ਜਾ। ਟਰੈਕਟਰ ਤੇ ਬਹਿ ਕੇ ਤਾਂ ਮੱਲੋ ਮੱਲੀ ਬੰਦੇ ਤੋਂ ਰੁਕ ਨਹੀਂ ਹੁੰਦਾ ਹਨਾ। ਉਹਨੂੰ ਵੀਰ ਨੂੰ ਕਹੀਏ ਹਲ ਸੈੱਟ ਕਰ ਲਈਏ। ਹਾਂ।
ਉਹ ਇੱਥੇ ਜ਼ਿਆਦਾ ਪੋਲਾ ਹੋ ਗਿਆ, ਟਰੈਕਟਰ ਕੋ ਤੁਰ ਨਹੀਂ ਹੁੰਦਾ।
ਹਾਂ, ਇਹਦਾ ਤੋੜ ਦੂ ਕੁਛ ਨਾ ਕੁਛ ਹਲਾਂ ਦਾ।
ਉਹ ਹਲ ਹੀ ਨਹੀਂ ਸਹੀ ਹੈਗੇ ਪਿੱਛੇ।
ਇਹ ਤਾਂ ਪੱਟ ਪੱਟ ਸੱਟਦਾ ਪਤੰਦਰ ਆ, ਮਿੱਟੀ ਉੱਤੋਂ ਦੀ ਜਾਂਦੀ ਇਹਦੇ।
ਉਹ ਤੋਂ ਲੈਫਟ।
ਓਏ ਹੋਏ ਓਏ ਹੋਏ, ਆਹ ਤਾਂ ਮਗਰਲਾ ਸੰਦ ਤੋੜਨ ਵਾਲੀ ਗੱਲ ਹੀ ਆ ਹਨਾ।
ਹਾਂਜੀ ਹਾਂਜੀ।
ਇਹਦਾ ਜਿਹੜਾ ਬੰਦਾ ਉੱਤੇ ਬੈਠਾ ਨਾ, ਇਹਦਾ ਖੜੀਆ ਨੱਚਦਾ ਹੀ ਆਉਂਦਾ ਕਿ। ਇਹਦਾ ਸੱਚੀ ਇਹਨਾਂ ਨੂੰ ਜੀ ਕਰਦਾ ਵੀ ਬਹਿ ਕੇ ਨਾ ਉੱਤੇ ਚਲਾਇਆ ਜਾਵੇ ਹਨਾ। ਨਾ ਮੈਂ ਕੱਪੜੇ ਲਿਬੜਨ ਤੋਂ ਡਰੀ ਜਾਂਦੇ ਅੱਜ ਤਾਂ।
ਲਿਬੜ ਤਾਂ ਗਏ, ਇੰਨੀ ਮਿੱਟੀ ਪੈਂਦੀ ਉੱਤੇ।
ਨਹੀਂ ਯਾਰ, ਹੁਣ ਕੋ ਹੌਲੀ ਕਰ ਦੋ, ਹਲ ਟੁੱਟ ਜਾਣੇ ਆ। ਹੁਣ ਕੋ ਹੌਲੀ ਕਰ ਲਾ, ਟਰੈਕਟਰ ਬਹੁਤ ਜ਼ਿਆਦਾ ਤੇਜ਼ ਆ, ਮਗਰਾੜ ਮਗਰੂੜ ਹੈ ਨਹੀਂਗੇ। ਹੌਲੀ ਕਰ ਲਾ, ਦੂਜੇ ਚ ਲਾ ਲਾ ਉਹਨੂੰ ਕਹਿ। ਭੈਣ ਦਾ ਨਾ 315 ਨੂੰ ਆਵਾਜ਼ ਮਾਰਦਾ, ਫੈਰ ਨਹੀਂ ਹੁੰਦਾ ਉਹਦਾ।
ਆਹ ਕੁੜੀ ਇੱਕ ਪਰਵਾਹ ਹੀ ਨਹੀਂ ਹੈਗੀ ਇਹਨੂੰ। ਪੂਰਾ ਪੂਰਾ ਹੀ ਰੱਖ ਟਰੈਕਟਰ ਉਹਨਾਂ ਨੂੰ, ਪੂਰਾ ਪੂਰਾ ਹੀ। ਆ ਬਾਹਲਾ ਕੜਾ ਕਰਤਾ ਤੁਸੀਂ ਇਹਨੂੰ। ਇਹਨੂੰ ਤਾਂ ਕੋਈ ਹੈ ਹੀ ਨਹੀਂ ਲੱਥੀ ਚੜੀ ਜੀ। ਵੀਡੀਓ ਸ਼ੂਟ ਕਰਨ ਤੋਂ ਪਹਿਲਾਂ ਵੀ ਇਹ ਵੀਰ ਸ਼ੌਂਕ ਨਾਲ ਐਂ ਹੀ ਚਲਾਈ ਗਿਆ ਤੇ ਹੁਣ ਵੀ। ਜਦੋਂ ਚੀਜ਼ ਵਧੀਆ ਤਿਆਰ ਹੋਈ ਹੋਵੇ ਨਾ, ਬੰਦੇ ਦੀ ਵੈਸੇ ਰੂਹ ਖਿੜੀ ਜੀ ਰਹਿੰਦੀ ਹੈ ਨਾ।
ਹਾਂਜੀ ਹਾਂਜੀ।
ਟਰੈਕਟਰ ਦੇ ਅੱਗੇ ਵੇਟ ਪਾਉਣੇ ਪੈਣੇ ਆ ਹਨਾ।
ਹਾਂਜੀ, ਦਿੱਤਾ ਬਣਨਾ ਬੰਪਰ।
ਹਾਂ, ਤੇ ਬੰਪਰ ਵੀ ਭਾਰਾ ਹੀ ਲੱਗੂ ਇਹਦੇ ਅੱਗੇ।
ਹਾਂਜੀ ਹਾਂਜੀ।
ਬਸ ਕਰੀਏ। ਓਏ ਹੋਏ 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 ਹੋਏ, ਆ ਤੇਰਾ ਭਲਾ ਹੋ ਜਾ ਤੇਰਾ। 18 ਦੇ ਟਾਇਰ ਤੇ ਰੇਡੀਅਲ ਆ, ਉਹ ਵੀ ਹਵਾ ਘੱਟ ਘੁਮਾਉਣ।
ਸੁਹਾਗਾ ਬਣ ਗਿਆ।
ਬਹੁਤ ਔਖੇ ਆ ਟਾਇਰ ਘੁਮਾਉਣੇ ਯਾਰ।
ਉਹ ਵੀ ਮਗਰ ਸੁਹਾਗਾ ਹੀ ਲੱਗਦਾ ਪਾਇਆ।
ਸੁਹਾਗਾ ਹੀ ਬਣ ਗਿਆ ਕਿ ਸਹੀ ਗੱਲ ਆ। ਬਸ ਕਰ, ਬਸ ਕਰ। ਆ ਹਲਾਂ ਦਾ ਤਾਂ ਸੁਹਾਗਾ ਬਣਾਈ ਆਉਂਦਾ ਮਗਰ ਤੇ। ਬਸ ਕਰੀਏ, ਉਹਨੂੰ ਕਹੀਏ ਕੱਢ ਲਾ ਇਥੋਂ। ਉਹ ਬਸ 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 ਬਸ। ਮੇਰੇ ਵਰਗੇ ਤਾਂ ਵੈਸੇ ਵੱਸੋਂ ਬਾਹਰ ਹੋਏ ਨਹੀਂ ਗੱਲ, ਡਰ ਹੀ ਲੱਗੀ ਜਾਂਦਾ ਸਾਈਡ ਤੇ ਖੜਿਆਂ ਨੂੰ। ਪਤਾ ਨਹੀਂ ਕਿਵੇਂ ਦੱਬੀ ਆਉਂਦਾ, ਉਹਨੂੰ ਕਿਹਾ ਬਸ ਕਰ। ਨਹੀਂ ਟਲਦਾ ਵੀ ਸਾਡਾ ਬੰਦਾ, ਨਹੀਂ ਟਲਦਾ।
ਕਿੱਧਰ ਹੋਈਏ? ਬਸ ਓਕੇ ਆ ਵੀ ਸ਼ੇਰਾ, ਤੈਨੂੰ ਤਾਂ ਡਰ ਡੁਰ ਨਹੀਂ ਲੱਗਦਾ?
ਬਿਲਕੁਲ ਨਹੀਂ।
ਇਹ ਤਾਂ ਮੈਂ ਕਹਿੰਦਾ ਵੀ ਜਿਵੇਂ ਉਹ ਨਹੀਂ ਹੁੰਦਾ, ਜਿਵੇਂ ਆਪਾਂ ਕਹਿੰਦੇ ਵਿਆਹ ਵਾਲਾ ਚਾਅ, ਇਹਨੂੰ ਉਦੋਂ ਵੀ ਜ਼ਿਆਦੇ ਆ ਹਨਾ ਟਰੈਕਟਰ।
ਰਾਤ ਦਾ ਚਲਾਈ ਜਾਂਦਾ।
ਹਾਂ, ਪਹਿਲਾਂ ਵੀ ਆਪਾਂ ਇੱਥੇ ਲੱਗੇ ਰਹੇ ਹਾਂ, ਉਦੋਂ ਵੀ ਐ ਨੱਪੀ ਗਿੱਲੀ ਆਇਆ ਪਤੰਦਰ।
ਹਾਂਜੀ ਹਾਂਜੀ।
ਇਹਦਾ ਖੂਨ ਵਧ ਗਿਆ ਨਾ, ਪਹਿਲੇ ਸਿਹਤ ਦਾ ਹੌਲਾ, ਇਹ ਤਾਂ ਹੋਰ ਕੰਮ। ਪੂਰੀ ਰੂਹ ਖੁਸ਼ ਆ,
ਪੂਰੀ ਇੱਕ ਨੰਬਰ।
ਮਿੱਟੀ ਮੁੱਟੀ ਦੀ ਕੋਈ ਟੈਨਸ਼ਨ ਨਹੀਂ ਆ।
ਨਹਾ ਲਾਂਗੇ ਫਿਰ।
ਚੀਜ਼ ਤਾਂ ਤਿਆਰ ਉਹ ਕਰੋ ਨਾ ਜਿਹਨੂੰ ਵਾਕਈ ਨਾ ਫਿਰ ਸਵਾਦ ਆ ਜੇ ਇੱਕ ਵਾਰੀ।
ਹਾਂਜੀ
ਅੱਧੇ ਟਾਇਰ ਬਹਿ ਗਏ ਸੀ ਉਹ ਉੱਥੇ ਵੇਟਾਂ ਤੱਕ।
ਹਾਂਜੀ, ਵੇਟਾਂ ਦਾ ਹੀ ਬਹਿ ਗਿਆ ਸੀ।
ਹਾਂ, ਉੱਥੇ ਵੇਟਾਂ ਤੱਕ ਬਹਿ ਗਏ ਸੀ। ਮੈਨੂੰ ਵੀਡੀਓ 'ਚ ਆ ਗਏ ਸੀ ਕਿ ਨਹੀਂ? ਤਾਂ ਵੈਸੇ ਹੀ ਸਾਨੂੰ ਡਰ ਲੱਗੀ ਨਾ, ਅਸੀਂ ਲਾਗੇ ਨਹੀਂ ਲੱਗਦੇ ਇਹਦੇ। ਚਲੋ ਹੁਣ ਅਸੀਂ ਲੈਨੇ ਆ ਗਿਆ ਟਰੈਕਟਰ ਤੁਹਾਡੇ ਸਾਹਮਣੇ ਆ। ਇਹਦੀ ਕਿੰਨੀ ਕੀਮਤ ਆਪਾਂ ਦੱਸੀ ਸੀ, ਕਿੰਨੇ ਚ ਹੋ ਜੂ ਰੈਡੀ ਹੈ ਸਾਰਾ?
12 ਤੋਂ ਪਲੱਸ ਹੋ ਜਾਣਾ ਥੋੜਾ ਬਹੁਤਾ।
12 ਤੋਂ ਪਲੱਸ ਹੋ ਜਾਣਾ ਹਨਾ।
ਹਾਂਜੀ, ਵੇਟ ਬੂਟ ਸਾਰਾ ਪਾ ਕੇ, ਵੇਟ ਬੰਪਰ ਹੁੱਕ ਸਾਰਾ ਕੁਝ ਲਾ ਕੇ।
ਜਿਹੜੀ ਆਪਾਂ ਹੁੱਕ ਤੇ ਉਹ ਲਾਉਣਾ, ਜਿਵੇਂ ਡੰਡਾ ਡੁੰਡਾ, ਉਹ ਨਵਾਂ ਮਿਲ ਜਾਂਦਾ ਕਿ ਨਹੀਂ?
ਨਹੀਂ, ਉਹ ਕਿੱਥੋਂ ਬਣਵਾਇਆ ਆਪਾਂ ਬੰਪਰ?
ਅਸੀਂ ਗੜੋਂ ਬਣਾਉਣਾ, ਸਾਡੇ ਦਸੂਹੇ ਦੇ ਲਾਗੇ ਗੜ।
ਉਹ ਸਾਡੇ ਲਾਗੇ ਗੜ੍ਹਦੀਵਾਲ ਸ਼ਹਿਰ ਆ, ਉੱਥੋਂ ਹੁੱਕ ਤੇ ਬੰਪਰ ਹੀ ਕਰਾਉਣਾ।
ਠੀਕ ਹੈ, ਹੁੱਕ ਤੇ ਬੰਪਰ। ਪਰ ਤੁਹਾਨੂੰ ਸੱਚ ਹੁੱਕ ਵੀ ਵੱਡੀ ਚਾਹੀਦੀ ਨਾ।
ਹਾਂਜੀ, ਹੈਵੀ ਲਵਾਈ ਦਾ ਸਾਰਾ ਕੁਝ।
ਹਾਂ,
ਨਹੀਂ, ਇਹਦਾ ਜੂਜ ਆ ਸਾਰਾ ਕੁਝ ਮਗਰ ਸਾਰਾ ਕੁਝ ਹੈਗਾ ਆ।
ਉਹ ਹੈਗਾ ਸਾਡੇ ਕੋਲ ਜੂ ਮਗਰਾੜ,
ਜਿਹੜਾ you original ਹੈਗਾ।
ਓਰੀਜਨਲ ਹੈਗਾ। ਹਾਂਜੀ।
ਓਰੀਜਨਲ ਛਤਰੀ ਇਹਦੀ 7500 ਵਾਲੀ ਹੈਗੀ ਆ।
ਮਗਰਾੜ ਛਤਰੀ ਸਾਰਾ ਕੁਝ ਹੈਗਾ।
ਓਕੇ, ਚਲੋ ਵਾਹਿਗੁਰੂ ਸਵੰਡਣਾ ਕਰੇ, ਬਹੁਤ ਸੋਹਣਾ ਤਿਆਰ ਹੋਇਆ। ਹੁਣ ਇਹਨੂੰ ਜਲਦੀ ਜਲਦੀ ਨਾ ਲੀੜੇ ਕੱਪੜੇ ਪਾਓ। ਮੈਂ ਅੱਗੇ ਵੀ ਕਹਿ ਗਿਆ, ਤੁਸੀਂ ਫਿਰ ਨਹੀਂ ਪਾਏ। ਕੋਈ ਨਾ ਕੋਈ ਕੰਮ ਤੁਹਾਡਾ ਰਹਿ ਜਾਂਦਾ।
ਬਸ।
ਕੰਮ ਨੂੰ ਲੱਗੇ ਤਾਂ ਰਹਿੰਦੇ, ਪਰ ਵਰਕਸ਼ਾਪ 'ਚ ਕੋਈ ਨਾ ਕੋਈ ਆ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਤਿਆਰ ਕਰਨ ਵਾਲਾ ਆਹ ਵੀਰ ਆ ਸਾਡਾ, ਇਹ ਬੰਦੇ ਦੀ ਕਲਾਕਾਰੀ ਆ। ਇਹਨੂੰ ਕੀ ਕਹਿੰਦੇ ਹੁੰਦੇ ਆ, ਜਿਵੇਂ ਮੈਨੂਫੈਕਚਰਰ, ਉਹ ਇਹ ਵੀਰ ਆ ਇਹਨੂੰ ਬਣਾਉਣ ਵਾਲਾ।
ਹਾਂਜੀ।
ਜੇ ਕਿਸੇ ਵੀਰ ਨੇ ਬਣਾਉਣਾ ਤੇ ਹਾਂ, ਜਨਮਦਾਤਾ,
ਜਨਮ ਦਾਤਾ। ਹਾਂਜੀ।
ਜਿੱਦਾਂ ਕਹਿੰਦੇ ਹੀਰੇ ਨੂੰ ਖਰਾਦਿਆ ਇਹ ਭਾਈ ਨੇ ਆ।
ਹਾਂ, ਤਰਾਸ਼ਾ, ਹਾਂ
ਸਿੰਘਾਂ ਦੇ ਜਹਾਜ਼ ਵਾਲੇ ਭਾਜੀ ਆ ਟਰੈਕਟਰ ਨਹੀਂ ਚੱਲਦਾ 56 ਦੀ ਟਰਾਲੀ ਤੇ ਗੰਨੇ ਵਾਲੀ ਤੇ, ਉਹ ਵੀ ਏਦਾਂ ਇੱਥੇ ਕੀਤਾ ਸੀਗਾ ਸਾਰਾ ਹੀ।
ਹਾਂ, ਉਹ ਵੀ ਸਾਰਾ ਇੱਥੇ ਤਿਆਰ ਹੋਇਆ।
ਹਾਂਜੀ, ਉਹ ਕਈ ਕਹਿੰਦੇ ਰਹਿੰਦੇ ਕਿੱਥੋਂ ਤਿਆਰ ਕਰਾਇਆ।
ਹਾਂ, ਮੇਨ ਮੇਨ ਜਿੰਨੇ ਵੀ ਵੀਰ ਭਰਾ ਸਾਰਿਆਂ ਨੂੰ ਟਰੈਕਟਰਾਂ ਨੂੰ ਹੱਥ ਤੁਹਾਡੇ ਹੀ ਲੱਗੇ, ਅੱਜ ਆਪਣੇ ਵਾਲੇ ਨੂੰ ਵੀ ਲੱਗ ਗਏ।
ਹਾਂਜੀ ਹਾਂਜੀ। ਹਾਂਜੀ।
ਚਲੋ ਕੋਈ ਨਹੀਂ, ਉਹਨੂੰ ਵੀ ਆਪਾਂ ਇੱਥੇ ਜੋਗੇ ਦਾ ਦੇਖ ਲਿਆ, ਉਹਨੂੰ ਘਰੇ ਆ ਕੇ ਵੀ ਅਸੀਂ ਦੇਖਦੇ ਹਾਂ ਇੱਕ ਵਾਰੀ, ਕਿਉਂਕਿ ਨੰਨੂ ਸਾਡੇ ਨੇ ਵੀ ਨਹੀਂ ਟਲਣਾ ਘਰੇ ਆ ਕੇ।
ਹਾਂਜੀ।
ਜਿਵੇਂ ਇਹ ਵੀਰ ਨਹੀਂ ਨਾ ਟਲਦਾ, ਉਵੇਂ ਉਹਨੇ ਵੀ ਨਹੀਂ ਟਲਣਾ ਜਾ ਕੇ।
ਸਹੀ ਸਹੀ। ਸਹੀ।
ਲਈਏ ਆ ਗਿਆ ਨੰਨੂ। ਤੇ ਬਾਕੀ ਤੁਸੀਂ ਦੱਸਿਓ ਵੀ ਟਰੈਕਟਰ ਤੁਹਾਨੂੰ ਕਿੱਦਾਂ ਲੱਗਾ, ਸਾਨੂੰ ਤਾਂ ਬਹੁਤ ਸੋਹਣਾ ਲੱਗਾ। ਤੇ ਜੇ ਕਿਸੇ ਨੇ ਤਿਆਰ ਕਰਾਉਣਾ ਤੇ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਜੱਸ ਵੀਰਾ ਨੂਰ ਮਹਿਲ, ਤੇ ਨੰਬਰ ਵੀਰ ਦਾ ਮੈਂ ਦੇ ਦੂੰਗਾ ਜੇ ਕਿਸੇ ਵੀਰ ਨੇ ਪੁੱਛਣਾ। ਮੇਰਾ ਵੀਰ ਨਾ ਬਿਜ਼ੀ ਹੁੰਦਾ ਬਹੁਤ ਸਾਰੀ ਦਿਹਾੜੀ ਵਰਕਸ਼ਾਪ ਤੇ, ਤੇ ਮੇਰਾ ਵੀਰ ਡਿਸਟਰਬ ਕਰਨ ਵਾਲੇ ਨਹੀਂ, ਜੇ ਕੋਈ ਕੰਮ ਦੀ ਗੱਲ ਆ ਉਹੀ ਹੈ ਨਾ, ਕਿਉਂਕਿ ਉੱਦਾਂ ਫਿਰ ਫੋਨ ਬਹੁਤ ਵੀਰ ਭਰਾ ਕਰਦੇ ਤੇ ਫਿਰ ਕੰਮ ਛੱਡ ਕੇ ਫੋਨ ਚੱਕਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਭਰਾ ਫਿਰ ਐਵੇਂ ਕਹਿੰਦੇ ਵੀ ਬਾਈ ਨੇ ਗੱਲ ਨਹੀਂ ਸੁਣੀ, ਚੰਗਾ ਜਿਹਾ ਨਹੀਂ ਲੱਗਦਾ। ਕੰਮ ਕਰਨ ਵਾਲਾ ਬੰਦਾ ਆਪਦੇ ਕੰਮ 'ਚ ਮਸਤ ਹੁੰਦਾ। ਤੇ ਲਓ ਆਗਿਆ ਸਾਨੂੰ, ਜੇ ਕੋਈ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।